ਇੱਕ ਕੋ ਬਰਛਾ ਸੀਗਾ, ਦੋ ਕੋ ਕਿਰਪਾਨਾਂ ਸੀਗੀਆਂ ਜੀ। ਇਹ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ, ਕਿਰਪਾਨਾਂ ਮਾਰਨ ਲੱਗ ਗਏ ਸਾਡੇ ਆ ਕੇ ਜੀ। ਅਸਲਾ ਵੀ ਸੀ ਇਹਨਾਂ ਕੋਲ, ਪਿਸਤੌਲ ਸੀਗਾ ਜੀ। ਇਹਨੇ ਮੁੜ ਕੇ ਆ ਕੇ ਮੇਰੇ ਹੱਥ ਤੇ ਮਾਰੀ ਆ। ਇਹ ਪ- ਟਾਂਕੇ ਲਾਉਣੇ ਆ ਜੀ ਉਹਨੇ, ਡਾਕਟਰ ਸਾਹਿਬ ਆਏ ਨਹੀਂ ਹੈਗੇ। ਮੁੰਡੇ ਦੇ ਮਾਰੀ ਗਰਦਨ ਤੇ ਕਿਰਪਾਨ ਜੀ। ਜਿਹੜਾ ਦੂਆ ਮੁੰਡਾ ਜੀ, ਉਹਦੀ ਬਾਂਹ ਤੇ ਵੱਜੀ ਹੈ ਜੀ। ਮੇਰਾ ਸਾਲੀ ਦਾ ਮੁੰਡਾ ਸੀਗਾ ਜੀ ਉੱਥੇ ਨਾਲ। ਸਾਡੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਸੀ। ਫਿਰ ਇਹ ਅੰਦਰ ਜਾ ਕੇ ਰੌਲਾ ਪਾਉਣ ਲੱਗ ਗਿਆ ਜੀ। ਫਿਰ ਉੱਥੇ ਅਸੀਂ ਵੀ ਥੋੜਾ ਜਿਹਾ ਇਹਦਾ ਹੱਥ ਹੌਲਾ ਕੀਤਾ ਜੀ ਉਸ ਟਾਈਮ।
ਤਿੰਨ ਦਾ ਤੁਸੀਂ ਨਾਮ ਲੈ ਰਹੇ ਹੋ, ਦੋ ਹੋਰ ਕਿਹੜੇ ਸੀਗੇ ਇਹਦੇ ਨਾਲ?
ਇੱਕ ਤਾਂ ਜੀ ਕਿਹੜੇ ਪਿੰਡ ਦਾ ਉਹ?
ਲੱਖੋਵਾਲ ਦਾ ਜੀ।
ਲੱਖੋਵਾਲ ਦਾ ਜੀ ਇਹਦੇ ਨਾਲ।
ਕੌਣ ਹੈ?
ਪਤਾ ਨਹੀਂ ਇਹਦਾ ਅਮਨਾ ਅਮਨਾ ਨਾਂ ਆ ਜੀ, ਫੈਕਟਰੀ ਫੂਟਰੀ ਕੰਮ ਕਰਦਾ ਸੀਗਾ ਜੀ।
ਉਹ ਪਤਾ ਅਮਨ ਆਈ ਉਹਦਾ ਨਾਮ, ਅਮਨ। ਉੱਥੋਂ ਵੀ ਕੱਢਤਾ ਸੀਗੇ ਬੈਠੇ।
ਉੱਥੋਂ ਵੀ ਕੱਢਿਆ ਹੋਇਆ ਜੀ। ਉਹ ਨਾਲ ਜਿਹੇ ਜਿਹੇ ਆਪ ਨੇ, ਉਹੋ ਜਿਹੇ ਉਹਨੇ ਨਾਲ ਰਲਾਏ ਹੋਏ ਆ ਜੀ।
ਤਿੰਨ ਚਾਰ ਜਾਣੇ ਲੈ ਕੇ ਫਿਰੀ ਜਾਂਦੇ।
ਤੀਜਾ ਕੌਣ ਆ?
ਇੱਕ ਹੀ ਆ, ਉਹ ਨਹੀਂ ਪਤਾ ਜੀ, ਉਹ ਅਣਪਛਾਤਾ ਜੀ।
ਤੀਜੇ ਦਾ ਨਹੀਂ, ਉਹ ਪਤਾ ਨਹੀਂ ਕਿਹੜਾ, ਇਹਨੇ ਮੂੰਹ ਬੰਨਿਆ ਹੋਇਆ ਸੀਗਾ ਜੀ, ਉਹ ਵੀ ਨਾਲ ਹੀ ਸੀਗਾ ਜੀ।
ਹਾਂ ਜੀ, ਤੇ ਮੂੰਹ ਬੰਨਿਆ ਹੋਇਆ ਜੀ ਉਹਦਾ।
ਜਾਣੀ ਇਹ ਤਿੰਨ ਹਾਂ
ਉਹ ਵੀ ਬਾਣੇ ਚ ਨੇ?
ਹਾਂ ਜੀ, ਬਾਣੇ 'ਚ, ਬਾਣੇ 'ਚ ਜੀ, ਬਾਣੇ 'ਚ।
ਬਾਣੇ ਦੇ ਜੀ।
ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹੁਣ?
ਹਾਂ ਜੀ, ਹਾਂ।
ਹਾਂਜੀ ਹਾਂਜੀ, ਉਹ ਥਾਣੇ ਚ ਨੇ ਨਹੀਂ, ਥਾਣੇ ਵੜ ਗਏ ਸੀਗੇ। ਫਿਰ ਜਾ ਕੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ ਅੰਦਰੇ ਰੱਖ ਲਿਆ, ਕਹਿੰਦੇ ਤੁਸੀਂ ਬਾਹਰ ਨਾ ਨਿਕਲੋ, ਜਾਂ ਤੁਹਾਡੀ ਗਲਤੀ ਹੈ ਕਹਿੰਦੇ ਤੁਸੀਂ ਉਹਨਾਂ ਨੂੰ ਟਾਰਗੇਟ ਕਰਦੇ ਹੋ। ਉਹਨਾਂ ਨੇ ਸਾਡੇ ਨਾਲ ਬਹੁਤ ਜਾਣੀ ਅੱਠ ਦਸ ਜਾਣਿਆਂ ਨਾਲ ਖਿੱਚ ਧੂਹ ਕੀਤੀ ਜੀ ਉਹਨਾਂ ਨੇ।
ਤਿੰਨੇ ਜਣੇ ਗ੍ਰਿਫਤਾਰ ਹੋ ਗਏ ਜਾਂ ਇੱਕ ਹੋਇਆ ਜੀ?
ਉਹ ਤਿੰਨੇ ਹੀ ਨੇ ਜੀ ਉੱਥੇ। ਹਾਂਜੀ।
ਪੁਲਿਸ ਦੇ ਨਾਲ ਗੱਲਬਾਤ ਹੋਈ ਤੁਹਾਡੀ? ਕੀ ਭਰੋਸਾ ਦਵਾਇਆ?
ਹਾਂਜੀ, ਉਹਨਾਂ ਨੇ ਭਰੋਸਾ ਦਿੱਤਾ ਪੂਰਾ ਇਨਸਾਫ ਹੋਣਾ ਚਾਹੂ ਵੀ ਜੋ ਵੀ ਕਾਰਵਾਈ ਬਣੂਗੀ ਅਸੀਂ ਪੂਰੀ ਕਰਾਂਗੇ। ਜਿਹਦਾ ਕਸੂਰ ਹੋਊ ਦੋਸ਼ੀ ਨੂੰ ਅਸੀਂ ਜ਼ਰੂਰ ਉਹਨੂੰ ਸਜ਼ਾ ਦੇਵਾਂਗੇ।
ਇਹ ਨਾ ਜੀ ਕੱਲ ਜਿਹੜਾ ਰਾਕ ਪੱਟੀਆਂ ਤੱਖਰਾਂ ਵਗੈਰਾ, ਇੱਕ ਨਿਹੰਗ ਸਿੰਘ ਆ ਜਿਹੜੇ ਰਵਿੰਦਰ ਸਿੰਘ ਬਿੰਦਾ ਤੇ ਅਮਨਜੋਤ, ਇਹ ਵੀ ਜਿਹੜੇ ਆ ਇੱਕ ਰਾਕ ਪੱਟੀਆਂ ਦੇ, ਇੱਕ ਜੱਸੋਵਾਲ ਦਾ ਹੈ। ਇਹਨਾਂ ਨੇ ਪਹਿਲਾਂ ਕੱਲ ਸ਼ਾਮੀ ਕਿਸੇ ਦੀ ਘਰੇ ਜਗ੍ਹਾ ਇੱਟਾਂ ਰੋੜੇ ਵਗੈਰਾ ਮਾਰੇ ਸੀ। ਉਹ ਤੋਂ ਬਾਅਦ ਦੂਜੀ ਧਿਰ ਦੇ ਇਹਦੇ ਇੱਟਾਂ ਰੋੜੇ ਮਾਰੇ ਆ। ਉਹ ਕੰਪਲੇਂਟ ਦੇਣ ਲਈ ਅੱਜ ਆਏ ਹੋਏ ਸੀ ਦੋਨੇ ਪਾਰਟੀਆਂ ਇੱਥੇ। ਜਦੋਂ ਕੰਪਲੇਂਟ ਦੇਣ ਥਾਣੇ ਦੇ ਬਾਹਰਲੇ ਪਾਸੇ ਇਹਨਾਂ ਨੇ ਜਿਹੜਾ ਇਹ ਨਿਹੰਗ ਸਿੰਘ ਆ, ਇਹਨੇ ਕਿਰਪਾਨ ਕੱਢ ਕੇ ਦੂਜਿਆਂ ਤੇ ਜਿਹੜਾ ਦੋ ਤਿੰਨ ਵਾਰ ਕੀਤੇ, ਜਿਹਦੇ ਨਾਲ ਮਨਦੀਪ ਸਿੰਘ ਦੇ ਤੇ ਜਗਰੂਪ ਸਿੰਘ ਦੇ ਆ ਜਗਰੂਪ ਸਿੰਘ, ਨਵਜੋਤ ਸਿੰਘ ਆ, ਇਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਹੈ ਕਮਲਜੀਤ ਤੇ ਤਜਿੰਦਰ ਤੇ ਪਰਵਿੰਦਰ, ਇਹਨਾਂ ਦੇ ਸੱਟਾਂ ਮਾਰੀਆਂ ਨੇ ਕਿਰਪਾਨਾਂ ਦੇ ਨਾਲ। ਜਿਹੜਾ ਸਖਤ ਧਾਰਾਵਾਂ ਦੇ ਤਹਿਤ ਅਸੀਂ ਜਿਹੜਾ ਹੈ ਅ, ਜਾਨਲੇਵਾ ਹਮਲਾ, ਜਿਹਨੂੰ ਤਿੰਨ ਸੌ ਸੱਤ ਕਹਿੰਦੇ, ਇੱਕ ਸੌ ਨੌ ਬੀਐਨਐਸ ਹੈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨੂੰ, ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਹੱਥ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜਿਹੜਾ ਇਹੋ ਜਿਹਾ ਅਨਸਰ ਆ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨੱਥ ਪਾਵਾਂਗੇ।
ਇਹਨਾਂ ਕੋਲ ਪਿਸਟਲ ਵੀ ਮਿਲਿਆ ਜੀ ਕੋਈ? ਕਹਿੰਦੇ ਪਿਸਟਲ ਵਿੱਚੋਂ ਬਰਾਮਦ ਹੋਇਆ।
ਇਹਦੇ ਕੋਲ ਜਿਹੜਾ ਆਹੀ ਪਿਸਟਲ, ਏਅਰ ਪਿਸਟਲ ਆ ਜਿਹੜਾ ਬਰਾਮਦ ਕੀਤਾ।
ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਪਿਸਟਲ ਦੇ ਇਹ ਪਿਸਟਲ ਦੇ ਉੱਤੇ ਤੁਹਾਡੇ ਕੋਈ ਮਾਮਲਾ ਦਰਜ ਹੋਏਗਾ ਜੀ? ਇਹਤੇ ਕੋਈ
ਇਹ ਤਿੰਨ ਸੌ ਸੱਤ ਦੇ ਨਾਲ ਉਹ ਉਹ ਮਾਮਲਾ ਦਰਜ ਹੈ ਤਿੰਨ ਸੌ ਸੱਤ ਦੇ ਵਿੱਚ।
ਇਹ ਤਾਂ ਕੋਈ ਪਹਿਲੇ ਮਾਮਲੇ ਦਰਜ ਨੇ ਜੀ ਇਹ ਤਾਂ?
ਉਹ ਅਜੇ ਤਫਤੀਸ਼ ਸਾਡੀ ਹੋਏਗਾ ਨਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ। ਤਾਂ ਅਜੇ ਹੁਣ ਦੀ ਇਹ ਘਟਨਾ ਹੈ।
ਕਾਰਨ ਕੀ ਹੈ ਜੀ ਲੜਾਈ ਦਾ ਇਹ?
ਕਾਰਨ ਇਹਦੇ ਕੋਲ ਇੱਕ ਨੌਕਰ ਸੀ ਜਿਹੜਾ ਆ, ਅਰਵਿੰਦਰ ਬਿੰਦੇ ਦੇ ਕੋਲ, ਉਹ ਨੌਕਰ ਉਹਦਾ ਤੱਖਰਾਂ ਦੇ ਬੰਦੇ ਨੇ ਰੱਖ ਲਿਆ ਸੀ। ਤੱਖਰਾਂ ਦਾ ਬੰਦਾ ਦਾ ਜਿਹੜਾ ਫਾਸਟ ਫੂਡ ਦਾ ਕੰਮ ਸੀ ਰਾਕ ਪੱਟੀਆਂ ਵਾਲੇ ਦਾ ਨਾਲ, ਇਹ ਵਜ੍ਹਾ ਰੰਜਿਸ਼ ਕਰਕੇ ਜਿਹੜੀ ਦੀ।
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਰਾਖ ਜੀ।
ਕੀ ਕੰਮ ਕਰਦੇ ਆ?
ਮੇਰੇ ਸਾਡੇ ਕੋਲ ਜੇਸੀਬੀ ਦੇ ਟਰੈਕਟਰ ਨੇ ਜੀ, ਅਸੀਂ ਜੇਸੀਬੀ ਦੇ ਕੰਮ ਕਰਦੇ ਜੀ ਮਿੱਟੀ ਦਾ।
ਅੱਛਾ, ਕੀ ਮਾਮਲਾ ਹੈਗਾ ਤੁ- ਅੱਜ ਜਿਹੜੀ ਲੜਾਈ ਹੋਈ ਹੈ ਤੁਹਾਡੀ?
ਇਹ ਲੜਾਈ ਪਹਿਲਾਂ ਦੋ ਮਹੀਨੇ ਪਹਿਲਾਂ ਹੋਈ ਸੀਗੀ। ਇਹਨੇ ਸਾਡੇ ਕੋਲ ਬੰਦਾ ਰੱਖਿਆ ਹੋਇਆ ਜੀ, ਉਹਦੇ ਨਾਲ ਲੜਦਾ ਸੀਗਾ ਇਹ।
ਕੌਣ ਲੜਦਾ ਸੀ?
ਇਹ ਬਿੰਦਾ ਜੀ, ਇਹ ਭੱਟੀਆਂ ਦਾ ਬਿੰਦਾ। ਇਹਨੇ ਬਾਣਾ ਪਾਇਆ ਹੋਇਆ ਜੀ, ਬਾਣੇ ਕਰਕੇ ਇਹ ਹਵਾ ਥੋੜ੍ਹੀ ਜਿਹੀ ਕਰਦਾ, ਉਹਦੇ ਕਰਕੇ ਹਰੇਕ ਉਹ ਕਿਰਪਾਨ ਕੱਢ ਲੈਂਦਾ। ਇਹਨੇ ਹੀ ਰਾਤ ਅਸੀਂ ਉੱਥੇ ਚੌਂਕ 'ਚ ਜਾਂਦਾ ਪਿਆ ਸੀ, ਇਹਨੇ ਗੱਡੀ ਅੱਗੇ ਲਾ ਕੇ ਨਾਲੇ ਟਾਕੀ ਮਾਰੀ, ਨਾਲੇ ਮੇਰੇ ਚਪੇੜਾਂ ਮਾਰੀਆਂ, ਨਾਲ ਦੇ ਮੁੰਡੇ ਦੇ ਕਿਰਪਾਨਾਂ ਮਾਰੀਆਂ। ਉਹ ਸਮਰਾਲੇ ਦਾਖਲ ਆ ਜੀ।
ਸਮਰਾਲੇ ਜਿਹੜਾ ਦਾਖਲਾ ਉਹ ਕੌਣ ਆ?
ਉਹ ਉਹ ਨਿਰਭੈ ਸਿੰਘ ਜੀ, ਉਹ ਸਾਡੇ ਕੋਲ ਕੰਮ ਕਰਦਾ ਜੀ, ਉਹਦੇ ਨਾਲ ਲੜਾਈ ਕਰਦਾ ਜੀ ਇਹ ਵਾਰ ਵਾਰ।
ਪਹਿਲਾਂ ਉਹਦੇ ਕੋਲ ਲੱਗਿਆ ਹੁੰਦਾ ਸੀ ਉਹ?
ਨਹੀਂ ਨਹੀਂ ਨਹੀਂ, ਉਹਦੇ ਕੋਲ ਨਹੀਂ ਲੱਗਿਆ। ਇਹ ਇਹਦੇ ਘਰ ਘਰੇ ਉਹਨੇ ਜਿੰਦਾ ਲਾਤਾ ਜੀ ਆਪਣੇ। ਇਹ ਇਹ ਲਾਉਂਦਾ ਚਿੱਟਾ, ਇਹਨੂੰ ਇਹ ਸੀਗਾ ਇਹ ਘਰ ਖੋਲ੍ਹੇ ਆਪਣਾ।
ਕੌਣ ਚਿੱਟਾ ਲਾਉਂਦਾ?
ਇਹ ਬਿੰਦਾ ਜੀ।
ਅੱਛਾ।
ਹਾਂ ਜੀ, ਇਹਨੇ ਆਪਦੀ ਜਗ੍ਹਾ ਵੇਚਤੀ।
ਆਪਣੀ ਜਗ੍ਹਾ ਵੇਚੀ ਹੋਈ ਆ।
ਉਹਨੂੰ ਕਹਿੰਦਾ ਮੈਨੂੰ ਚਾਬੀ ਦੇ, ਮੈਂ ਇੱਥੇ ਆਇਆ ਕਰਨਾ ਜੋ- ਜੋ ਵੀ ਕੋ ਖਾਣ ਪੀਣ, ਤੇ ਉਹਨੇ ਚਾਬੀ ਨਹੀਂ ਦਿੱਤੀ, ਉਹਦੇ ਕਰਕੇ ਉਹਨੂੰ ਅਹ, ਕੁੱਟਦੇ ਆ ਉਹ।
ਤੇ ਰਾਤ ਲੜਾਈ ਰਾਤ ਹੋਈ ਹੈ ਇਹ ਲੜਾਈ?
ਹਾਂ ਜੀ, ਰਾਤ ਹੋਈ ਗਈ।
ਤੇ ਅੱਜ ਇਹ ਥਾਣੇ ਕੀ ਗੱਲਬਾਤ ਹੋਈ?
ਅੱਜ ਥਾਣੇ ਆਏ ਸੀਗੇ ਜੀ। ਪਹਿਲਾਂ ਪਿੰਡ ਇਹਨੇ ਗੱਡੀ ਭੰਨਤੀ ਜੀ, ਪਿੰਡ ਅਸੀਂ ਖੜੇ ਸੀਗੇ।
ਅੱਛਾ ਜੀ।
ਹਾਂ ਜੀ, ਖੜੇ ਜੀ, ਇਹਨੇ ਗੱਡੀ ਮਾਰੀ ਜੀ, ਗੱਡੀ ਭੰਨੇ ਆਇਆ ਉੱਥੇ। ਫਿਰ ਆ ਕੇ ਥਾਣੇ ਦੇ ਵਿੱਚ ਅਸੀਂ ਇਹ ਫੈਸਲਾ ਕਰਨ ਨੂੰ ਆਏ ਸੀ।
ਅੱਛਾ ਜੀ।
ਅਸੀਂ ਥਾਣੇਦਾਰ ਅੱਗੇ ਗਏ, ਉਹ ਕਹਿੰਦੇ ਜੀ ਲੇਖ ਲਿਖਾ ਕੇ ਲੈ ਆਓ। ਅਸੀਂ ਲੇਖ ਲਿਖਾਉਣ ਚਲੇ ਗਏ। ਹਾਂ ਜੀ, ਉਹ ਲਿਖਾ ਕੇ ਆਏ ਤੇ ਇਹਨੇ ਆਉਂਦੀ ਸਾਰ ਕਿਰਪਾਨਾਂ ਕੱਢ ਲਈਆਂ ਜੀ।
ਇਹਦਾ ਕੰਮ ਕੀ ਹੈ, ਕੀ ਕੰਮ ਕਰਦਾ ਇਹ?
ਕੋਈ ਕੰਮ ਨਹੀਂ ਜੀ, ਇਹ ਰਗੜਾ ਪੀਂਦਾ ਵਾ, ਰਗੜਾ ਲਾਉਂਦਾ ਉੱਥੇ। ਇਹਦੀ ਨਾ ਜਗ੍ਹਾ ਵਾ, ਸੜਕ ਦੇ ਉੱਤੇ ਝੌਂਪੜੀ ਪਾਈ ਹੋਈ ਹੈ ਭੱਟੀਆਂ ਚੌਂਕ ਕੋਲ, ਉੱਥੇ ਰਗੜਾ ਲਾਉਂਦਾ ਜੀ, ਉਹੀ ਕ- ਪੀਂਦਾ ਇਹ।
ਸਾਰਾ ਕੁਝ ਖਾਂਦਾ ਪੀਂਦਾ।
ਕੀ ਨਾਮ ਆ ਜੀ?
ਸਾਡਾ ਕੰਮ ਹੈਗਾ ਜੀ ਜੇਸੀਬੀ ਹੈ ਜੀ ਆਪਣੇ ਕੋਲ, ਟਰੈਕਟਰ ਟਰਾਲੀਆਂ ਜੀ, ਫੈਕਟਰੀ 'ਚ ਕੰਮ ਕਰਦੇ ਆ ਜੀ।
ਨਾਮ ਕੀ ਹੈ ਜੀ?
ਘੰਟਿਆਂ ਦੇ। ਨਾਮ ਪਰਮਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਆਪਣਾ ਰਾਖ ਹੈ ਜੀ।
ਇਹ ਜਿਹੜੀ ਲੜਾਈ ਹੋਈ ਹੈ, ਕੀ ਲੜਾਈ ਬਾਰੇ ਦੱਸੋਗੇ ਕੀ ਗੱਲ ਹੋਈ ਅੱਜ ਥਾਣੇ ਦੇ ਵਿੱਚ ਵੀ ਕਿਰਪਾਨਾਂ ਚੱਲੀਆਂ ਨੇ?
ਲੜਾਈ ਦਾ ਕਾਰਨ ਇਹ ਹੈ ਜੀ, ਸਾਡੇ ਕੋਲ ਰੱਖਿਆ ਹੋਇਆ ਜੀ ਇੱਕ ਨੌਕਰ,
ਅੱਛਾ ਜੀ।
ਉਹਦੀ ਜਗ੍ਹਾ ਜੀ ਇਹਦੇ ਕੋਲ ਜਮਾਂ ਹੀ, ਆਪਣੀ ਤਾਂ ਇਹਨੇ ਵੇਚ ਲਈ ਜਗ੍ਹਾ ਬਿੰਦੇ ਨੇ। ਜਿਹੜਾ ਨਿਹੰਗ ਬਣਿਆ ਹੋਇਆ, ਬਾਣਾ ਪਾਇਆ ਹੋਇਆ ਜੀ ਅੰਮ੍ਰਿਤ ਦਾ, ਬਾਬਾ ਠਾਕਰ ਸਿੰਘ ਉਹਨਾਂ ਨੇ ਲਹਾਇਆ ਹੋਇਆ ਬਾਣਾ, ਇਹ ਦੁਬਾਰਾ ਫੇਰ ਪਤਾ ਨਹੀਂ ਛਕਿਆ ਕਿ ਨਹੀਂ ਛਕਿਆ, ਇਹਨੇ ਉੱਦਾਂ ਹੀ ਬਾਣਾ ਪਾਇਆ ਹੋਇਆ ਜੀ। ਉਹਦੀ ਬੇਅਦਬੀ ਕਰਦਾ ਇੱਕ ਤਾਂ ਜੀ। ਦੂਜੀ ਗੱਲ ਜੀ, ਇਹ ਸਾਡੇ ਜਿਹੜਾ ਨੌਕਰ ਰੱਖਿਆ ਹੋਇਆ, ਆਪਣੀ ਤਾਂ ਇਹਨੇ ਜਗ੍ਹਾ ਵੇਚਤੀ ਜੀ, ਉਹਦੀ ਜਗ੍ਹਾ ਇਹਦੇ ਨਾਲ ਹੈ ਬਿਲਕੁਲ ਹੀ। ਉਹ ਸਾਡੇ ਕੋਲੇ ਰਹਿੰਦਾ ਜੀ। ਉਹ ਆਪਦੀ ਉਹਦੇ ਘਰ ਦਾ ਪਰਿਵਾਰ ਕੋਈ ਹੈ ਨਹੀਂ, ਮਾਂ ਪਿਓ ਹੈ ਨਹੀਂ ਗਾ ਜੀ, ਇਕੱਲਾ ਇਕੱਲਾ ਹੈਗਾ ਜੀ। ਉਹ ਇਹ ਕਹਿੰਦਾ ਜੀ ਆਹ ਚਾਬੀ ਹੈ ਜਿਹੜੀ ਸਾਨੂੰ ਆਪਣੇ ਘਰ ਦੀ ਦੇ, ਅਸੀਂ ਇੱਥੇ ਆਇਆ ਜਾਇਆ ਕਰਨਾ। ਇਹ ਸਾਰਾ ਕੁਛ ਇਹ ਕਰਦੇ ਆ ਜੀ, ਖਾਂਦੇ ਪੀਂਦੇ ਆ ਜੀ, ਦੋ ਤਿੰਨ ਇਹਦੇ ਨਾਲ ਲੰਡਰ ਹੁੰਦੇ ਆ ਜੀ। ਉਹ ਕਹਿੰਦਾ ਵੀ ਮੈਂ ਚਾਬੀ ਨਹੀਂ ਦੇਣੀ ਹੈਗੀ, ਵੀ ਮੈਂ ਕਿਉਂ ਦੇਵਾਂ, ਤੂੰ ਆਪਣਾ ਜਿੱਥੇ ਮਰਜ਼ੀ ਬੈਠ। ਇਹਨਾਂ ਨੂੰ ਗਾਲੋ ਗਲਾਈ ਹੋ ਗਈ, ਦੋ ਮਹੀਨੇ ਦੀ ਗੱਲ ਹੈ ਜੀ। ਉਦੋਂ ਬਾਅਦ ਜੋ ਸਾਡੇ ਰਹਿਣ ਕਰਕੇ ਸਾਨੂੰ ਵੀ ਲੱਗ ਗਿਆ ਜੀ ਵਿੱਚ ਗਾਲਾਂ ਕੱਢਣ, ਕਹਿੰਦਾ ਜਿਨ੍ਹਾਂ ਦੇ ਨਾਲ ਰਹਿਣਾ ਉਹਨਾਂ ਨੂੰ ਵੀ ਦੇਖ ਲਾਂਗੇ, ਗਾਲਾਂ ਗੰਦੀਆਂ ਕੱਢਣ ਲੱਗ ਗਿਆ ਜੀ।
ਚਲੋ ਅਸੀਂ ਫਿਰ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਸਾਲੇ ਦਾ ਇਹਦਾ ਖਾਧਾ ਪੀਤਾ ਹੁੰਦਾ, ਅਸੀਂ ਹੈਗੇ ਕੰਮ ਵਾਲੇ ਬੰਦੇ ਅਸੀਂ। ਇਹਨੇ ਬਾਅਦ 'ਚ ਫਿਰ ਇਹ ਜਦ ਵੀ ਜਾਣਾ ਜੀ ਅੱਡੇ ਤੇ, ਉੱਥੇ ਗਾਲਾਂ ਕੱਢਣ ਲੱਗ ਜਾਂਦਾ ਜੀ ਗੰਦੀਆਂ ਗੰਦੀਆਂ, ਭਈਆਂ ਨੂੰ ਕੱਢੂਗਾ, ਕਿਤੇ ਸਾਡੇ ਨਾਂ ਲੈ ਲੈ ਕੇ, ਕਿਤੇ ਮੁੰਡੇ ਦਾ ਨਾਂ ਲੈ ਲੈ ਕੇ। ਅਸੀਂ ਕਹਿੰਦੇ ਜੀ ਕਾਹਨੂੰ ਅਸੀਂ ਇਹੋ ਜਿਹੇ ਗੰਦੇ ਦੇ ਲੱਗਣਾ ਜੀ ਮੂੰਹ, ਪਰ ਇਹ ਹਟਦਾ ਨਹੀਂ ਗਾ ਜੀ। ਫਿਰ ਇਹ ਰਾਤ ਫੇਰ ਆਇਆ ਜੀ। ਰਾਤ ਮੇਰਾ ਮੁੰਡਾ ਉੱਥੇ ਚੌਂਕ 'ਚ ਸੀਗਾ ਭੱਟੀਆਂ ਨਾਲ, ਉਹੀ ਮੁੰਡਾ ਸੀਗਾ ਨਾਲ, ਉੱਥੇ ਕਿਤੇ ਬਰਗਰ ਬੁਰਗਰ ਖਾਣ ਦਾ, ਇਹੋ ਜਿਹਾ ਗੰਦਾ ਬੰਦਾ ਜੀ। ਇਹਨੇ ਮੁੜ ਕੇ ਕੀ ਕੀਤਾ ਜੀ, ਸਵੇਰੇ ਗਿਆ, ਸਵੇਰੇ ਜਾ ਕੇ ਫੇਰ ਸਾਡੀ ਗੱਡੀ ਭੰਨਿਆ ਜੀ ਇਹ। ਚਲੋ ਅਸੀਂ ਫੇਰ ਮਗਰੇ ਆ ਗਏ, ਇਹ ਥਾਣੇ ਗੱਡੀ ਕਢਾਤੀ ਇਹਨੇ ਆ ਕੇ। ਅਸੀਂ ਥਾਣੇ ਆ ਕੇ ਦੱਸਿਆ ਵੀ ਇੱਦਾਂ ਦਾ ਕਰਕੇ ਗੱਲਬਾਤ ਹੈ ਜੀ, ਸਾਡਾ ਹੀਲਾ ਕਰੋ ਜੀ, ਅਸੀਂ ਤਾਂ ਹੈਗੇ ਕੰਮ ਵਾਲੇ ਬੰਦੇ, ਹੈਗਾ ਜੀ ਵਿਹਲਾ। ਚਲੋ ਕਹਿੰਦੇ ਤੁਸੀਂ ਦਰਖਾਸਤ ਦੇ ਕੇ ਲਿਖ ਕੇ ਦਿਓ ਵੀ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਦੇਵਾਂਗੇ, ਜਿਵੇਂ ਵੀ ਹੋਊਗੀ, ਕੋਈ ਗੱਲ ਨਹੀਂ। ਉਹਨਾਂ ਸਾਡੀ ਸੁਣਵਾਈ ਕੀਤੀ ਜੇ ਵੀ ਬਣਦੀ ਹੈ। ਇਹ ਚਲੋ ਜੀ ਅਸੀਂ ਬਾਹਰ ਖੜ੍ਹੇ ਹਾਂ ਜੀ ਗੇਟ ਤੋਂ, ਇਹ ਆਇਆ, ਤਿੰਨ ਜਾਣੇ ਇਹਦੇ ਨਾਲ ਸੀਗੇ ਜੀ। ਅਤੇ ਇਹਨੇ ਆਉਂਦਿਆਂ ਸਾਰੇ ਗੱਡੀ ਲਾਈ ਦੂਈ ਅੰਦਰ, ਇੱਕ ਪਹਿਲਾਂ ਹੀ ਅੰਦਰੇ ਖੜ੍ਹੀ ਸੀਗੀ, ਤੋੜ ਕੇ ਆਪ ਗੱਡੀ ਕਹੀ ਜਾਂਦੇ ਇਹਨਾਂ ਨੇ ਤੋੜੀ, ਸਾਡੀ ਸਗੋਂ ਗੱਡੀ ਦੇਖ ਲਓ ਜਾ ਕੇ ਚਾਹੇ ਤੋੜੀ ਪਈ ਹੈ ਜੀ ਇਹਨੇ। ਉਹ ਤੋਂ ਬਾਅਦ ਇਹਨੇ ਗੱਡੀ ਦੂਈ ਅੰਦਰ ਲਾ ਕੇ ਕਿਰਪਾਨਾਂ ਕੱਢ ਕੇ ਲਿਆ ਕੇ, ਗੱਡੀ ਦੀ ਲਿਆ ਕੇ ਕਿਰਪਾਨ, ਪਹਿਲਾਂ ਇਹਨੇ ਪਿਸਤੌਲ ਕੱਢਿਆ, ਪਿਸਤੌਲ ਤਾਂ ਫੇਰ ਰੱਖਦਾ ਇਹਨਾਂ ਨੇ ਪੁਲਿਸ ਵਾਲਿਆਂ ਨੇ ਦੇਖ ਕੇ, ਕਿਰਪਾਨ ਕੱਢ ਕੇ ਲਿਆ ਕੇ ਤੁਹਾਨੂੰ ਵੀ ਕਹਿੰਦਾ ਮੈਂ ਦੇਖਦਾ, ਗਾਲਾਂ ਗੰਦੀਆਂ ਗੰਦੀਆਂ ਲੱਗ ਗਏ, ਮੈਂ ਦੱਸ ਨਹੀਂ ਸਕਦਾ ਜੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ।
ਗੱਡੀ 'ਚ ਅਸਲਾ ਵੀ ਸੀ।
ਅਸੀਂ ਵੀ ਅੰਮ੍ਰਿਤਧਾਰੀ ਹਾਂ ਜੀ, ਅਸੀਂ ਵੀ ਐਸੇ ਲਫ਼ਜ਼ ਬੋਲ ਨਹੀਂ ਸਕਦੇ ਜੀ। ਜੇ ਅਸੀਂ ਅੰਮ੍ਰਿਤ ਛਕਿਆ ਹੋਇਆ, ਅਸੀਂ ਇਹੋ ਜਿਹਾ ਗੰਦ ਨਹੀਂ ਬੋਲ ਸਕਦੇ ਇਹਦੇ ਅੱਗੇ।
ਥਾਣੇ ਦੇ ਅੰਦਰ ਹੁੰਦੀ ਹੈ ਇਹ ਘਟਨਾ ਸਾਰੀ ਜਾਂ ਕਿੱਦਾਂ?
ਇਹ ਗੇਟ ਤੋਂ ਬਾਹਰ ਹੁੰਦੀ ਹੈ ਜੀ। ਅੱਜ ਇਹ ਬਾਹਰਲੇ ਪਾਸੇ ਆ ਕੇ ਗੱਡੀ ਅੰਦਰ ਕਢਾਈ ਇਹਨੇ ਥਾਣੇ ਦੇ ਜੀ, ਕਿਰਪਾਨਾਂ ਲੈ ਕੇ ਆ ਗਏ ਤਿੰਨੇ ਜਾਣੇ ਜੀ, ਇੱਕ ਕੋ ਬਰਛਾ ਸੀਗਾ, ਦੋ ਕੋ ਕਿਰਪਾਨਾਂ ਹੈਗੀਆਂ ਜੀ। ਇਹ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ, ਕਿਰਪਾਨਾਂ ਮਾਰਨ ਲੱਗ ਗਏ ਸਾਡੇ ਆ ਕੇ ਜੀ। ਅਸਲਾ ਵੀ ਸੀ ਇਹਨਾਂ ਕੋਲ, ਪਿਸਤੌਲ ਸੀਗਾ ਜੀ। ਇਹਨੇ ਮੁੜ ਕੇ ਆ ਕੇ ਮੇਰੇ ਹੱਥ ਤੇ ਮਾਰੀ ਆ। ਇਹ ਪ- ਟਾਂਕੇ ਲਾਉਣੇ ਆ ਜੀ ਉਹਨੇ, ਡਾਕਟਰ ਸਾਹਿਬ ਆਏ ਨਹੀਂ ਹੈਗੇ। ਮੁੰਡੇ ਦੇ ਮਾਰੀ ਗਰਦਨ ਤੇ ਕਿਰਪਾਨ ਜੀ। ਜਿਹੜਾ ਦੂਆ ਮੁੰਡਾ ਜੀ, ਉਹਦੀ ਬਾਂਹ ਤੇ ਵੱਜੀ ਹੈ ਜੀ, ਮੇਰਾ ਸਾਲੀ ਦਾ ਮੁੰਡਾ ਸੀਗਾ ਜੀ ਉੱਥੇ ਨਾਲ। ਸਾਡੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਸੀ। ਫਿਰ ਇਹ ਅੰਦਰ ਜਾ ਕੇ ਰੌਲਾ ਪਾਉਣ ਲੱਗ ਗਿਆ ਜੀ। ਫਿਰ ਉੱਥੇ ਅਸੀਂ ਵੀ ਥੋੜ੍ਹਾ ਜਿਹਾ ਇਹਦਾ ਹੱਥ ਹੌਲਾ ਕੀਤਾ ਜੀ ਉਸ ਟਾਈਮ।
ਤਿੰਨ ਦਾ ਤੁਸੀਂ ਨਾਮ ਲੈ ਰਹੇ ਹੋ, ਦੋ ਹੋਰ ਕਿਹੜੇ ਸੀਗੇ ਇਹਦੇ ਨਾਲ?
ਇੱਕ ਤਾਂ ਜੀ ਕਿਹੜੇ ਪਿੰਡ ਦਾ ਉਹ ਖਵਾਲ ਦਾ ਜੀ ਇਹਦੇ ਨਾਲ।
ਲੱਖੋ
ਕੌਣ ਹੈ?
ਪਤਾ ਨਹੀਂ ਇਹਦਾ ਆਮਣਾ ਆਮਣਾ ਨਾਂ ਆ ਜੀ, ਫੈਕਟਰੀ ਫੂਟਰੀ ਕੰਮ ਕਰਦਾ ਸੀਗਾ ਜੀ, ਉੱਥੋਂ ਵੀ ਕੱਢਿਆ ਹੋਇਆ ਜੀ।
ਉਹ ਪਤਾ ਅਮਨ ਆਈ ਉਹਦਾ ਨਾਮ, ਅਮਨ। ਉੱਥੋਂ ਵੀ ਕੱਢਤਾ ਸੀਗੇ ਫੈਕਟਰੀ,
ਉਹ ਨਾਲ ਜਿਹੇ ਜਿਹੇ ਆਪ ਨੇ ਉਹੋ ਜਿਹੇ ਉਹਨੇ ਨਾਲ ਰਲਾਏ ਹੋਏ ਆ ਜੀ।
ਤਿੰਨ ਚਾਰ ਜਾਣੇ ਲੈ ਕੇ ਫਿਰੀ ਜਾਂਦੇ।
ਤੀਜਾ ਕੌਣ ਆ?
ਇੱਕ ਹੀ ਆ, ਉਹ ਨਹੀਂ ਪਤਾ ਜੀ, ਉਹ ਅਣਪਛਾਤਾ ਜੀ।
ਤੀਜੇ ਦਾ ਨਹੀਂ ਉਹ ਪਤਾ ਨਹੀਂ ਕਿਹੜਾ, ਇਹਨੇ ਮੂੰਹ ਬੰਨਿਆ ਹੋਇਆ ਸੀਗਾ ਜੀ, ਉਹ ਵੀ ਨਾਲ ਹੀ ਸੀਗਾ ਜੀ।
ਹਾਂ ਜੀ, ਤੇ ਮੂੰਹ ਬੰਨਿਆ ਹੋਇਆ ਜੀ ਉਹਦਾ।
ਜਾਣੀ ਇਹ ਤਿੰਨ ਹਾਂ ਬਾਣੇ ਦੇ।
ਹਾਂ ਜੀ, ਬਾਣੇ 'ਚ, ਬਾਣੇ 'ਚ ਜੀ, ਬਾਣੇ 'ਚ।
ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹੁਣ ਕਿੱਦਾਂ?
ਹਾਂ ਜੀ, ਆਹ।
ਹਾਂਜੀ ਹਾਂਜੀ, ਉਹ ਥਾਣੇ 'ਚ ਨੇ ਨਹੀਂ, ਥਾਣੇ ਵੜ ਗਏ ਸੀਗੇ। ਫਿਰ ਜਾ ਕੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ ਅੰਦਰੇ ਰੱਖ ਲਿਆ, ਕਹਿੰਦੇ ਤੁਸੀਂ ਬਾਹਰ ਨਾ ਨਿਕਲੋ, ਜਾਂ ਤੁਹਾਡੀ ਗਲਤੀ ਹੈ, ਕਹਿੰਦੇ ਤੁਸੀਂ ਉਹਨਾਂ ਨੂੰ ਟਾਰਗੇਟ ਕਰਦੇ ਹੋ। ਉਹਨਾਂ ਨੇ ਸਾਡੇ ਨਾਲ ਬਹੁਤ ਜਾਣੀ ਅੱਠ ਦਸ ਜਾਣਿਆਂ ਨਾਲ ਖਿੱਚ ਧੂਹ ਕੀਤੀ ਜੀ ਉਹਨਾਂ ਨੇ।
ਤਿੰਨੇ ਜਣੇ ਗ੍ਰਿਫਤਾਰ ਹੋ ਗਏ ਜਾਂ ਇੱਕ ਹੋਇਆ ਕਿੱਦਾਂ?
ਤਿੰਨੇ ਨੇ ਜੀ ਉੱਥੇ। ਹਾਂਜੀ ਹਾਂਜੀ, ਉਹਨਾਂ ਨੇ ਭਰੋਸਾ ਦਿੱਤਾ ਜੀ, ਕਹਿੰਦੇ ਪੂਰਾ ਇਨਸਾਫ ਹੋਣਾ ਚਾਹੀਦਾ ਵੀ ਜੋ ਵੀ ਕਾਰਵਾਈ ਬਣੂਗੀ ਅਸੀਂ ਪੂਰੀ ਕਰਾਂਗੇ, ਜਿਹਦਾ ਕਸੂਰ ਹੋਊ ਦੋਸ਼ੀ ਨੂੰ ਅਸੀਂ ਜ਼ਰੂਰ ਉਹਨੂੰ ਸਜ਼ਾ ਦੇਵਾਂਗੇ।
ਪੁਲਿਸ ਦੇ ਨਾਲ ਗੱਲਬਾਤ ਹੋਈ ਤੁਹਾਡੀ, ਕੀ ਭਰੋਸਾ ਦਵਾਇਆ ਪੁਲਿਸ?
ਇਹ ਨਾ ਜੀ ਕੱਲ ਜਿਹੜਾ ਅਰਾਕ ਪੱਟੀਆਂ ਤਖਰਾਂ ਵਗੈਰਾ, ਇੱਕ ਨਿਹੰਗ ਸਿੰਘ ਆ ਜਿਹੜੇ ਰਵਿੰਦਰ ਸਿੰਘ ਬਿੰਦਾ ਤੇ ਅਮਨਜੋਤ, ਇਹ ਵੀ ਜਿਹੜੇ ਆ ਇੱਕ ਰਾਗ ਪੱਟੀਆਂ ਦੇ ਇੱਕ ਜੱਸੋਵਾਲ ਦਾ ਹੈ। ਇਹਨਾਂ ਨੇ ਪਹਿਲਾਂ ਕੱਲ ਸ਼ਾਮੀ ਕਿਸੇ ਦੀ ਘਰੇ ਜਗ੍ਹਾ ਇੱਟਾਂ ਰੋੜੇ ਵਗੈਰਾ ਮਾਰੇ ਸੀ। ਉਹ ਤੋਂ ਬਾਅਦ ਦੂਜੀ ਧਿਰ ਦੇ ਇੱਟਾਂ ਰੋੜੇ ਮਾਰੇ ਆ, ਉਹ ਕੰਪਲੇਂਟ ਦੇਣ ਲਈ ਅੱਜ ਆਏ ਹੋਏ ਸੀ ਦੋਨੇ ਪਾਰਟੀਆਂ ਇੱਥੇ। ਜਦੋਂ ਕੰਪਲੇਂਟ ਦੇਣ ਥਾਣੇ ਦੇ ਬਾਹਰਲੇ ਪਾਸੇ ਇਹਨਾਂ ਨੇ ਜਿਹੜਾ ਇਹ ਨਿਹੰਗ ਸਿੰਘ ਆ, ਇਹਨੇ ਕਿਰਪਾਨ ਕੱਢ ਕੇ ਦੂਜਿਆਂ ਤੇ ਜਿਹੜਾ ਦੋ ਤਿੰਨ ਵਾਰ ਕੀਤੇ, ਜਿਹਦੇ ਨਾਲ ਮਨਦੀਪ ਸਿੰਘ ਦੇ ਤੇ ਜਗਰੂਪ ਸਿੰਘ ਦੇ ਆ ਜਗਰੂਪ ਸਿੰਘ, ਨਵਜੋਤ ਸਿੰਘ, ਇਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਹੈ ਕਮਲਜੀਤ ਤੇ ਤਜਿੰਦਰ ਤੇ ਪਰਵਿੰਦਰ ਇਹਨਾਂ ਦੇ ਸੱਟਾਂ ਮਾਰੀਆਂ ਨੇ ਕਿਰਪਾਨਾਂ ਦੇ ਨਾਲ। ਜਿਹੜਾ ਸਖਤ ਧਾਰਾਵਾਂ ਦੇ ਤਹਿਤ ਅਸੀਂ ਜਿਹੜਾ ਆ ਜਾਨਲੇਵਾ ਹਮਲਾ, ਜਿਹਨੂੰ ਤਿੰਨ ਸੌ ਸੱਤ ਕਹਿੰਦੇ, ਇੱਕ ਸੌ ਨੌ ਵੀਨਸ ਹੈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨੂੰ ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਹੱਥ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜਿਹੜਾ ਇਹੋ ਜਿਹਾ ਅਨਸਰ ਆ ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨੱਥ ਪਾਵਾਂਗੇ।
ਇਹਨਾਂ ਕੋਲ ਪਿਸਟਲ ਵੀ ਮਿਲਿਆ ਜੀ ਕੋਈ? ਕਹਿੰਦੇ ਪਿਸਟਲ ਵਿੱਚੋਂ ਬਰਾਮਦ ਹੋਇਆ।
ਇਹਦੇ ਕੋਲ ਜਿਹੜਾ ਆਹੀ ਪਿਸਟਲ, ਏਅਰ ਪਿਸਟਲ ਆ ਜਿਹੜਾ ਬਰਾਮਦ ਕੀਤਾ।
ਪਹਿਲਾਂ ਵੀ ਮਾਮਲੇ ਦਰਜ ਨੇ?
ਤੇ ਇਹ ਪਿਸਟਲ ਦੇ ਇਹ ਪਿਸਟਲ ਦੇ ਉੱਤੇ ਤੁਹਾਡੇ ਕੋਈ ਮਾਮਲਾ ਦਰਜ ਹੋਏਗਾ ਜੀ? ਇਹ ਤੇ ਕੋਈ
ਇਹ ਤਿੰਨ ਸੌ ਸੱਤ ਦੇ ਨਾਲ ਉਹ ਉਹ ਮਾਮਲਾ ਦਰਜ ਹੈ ਤਿੰਨ ਸੌ ਸੱਤ ਦੇ ਵਿੱਚ।
ਇਹ ਤਾਂ ਕੋਈ ਪਹਿਲੇ ਮਾਮਲੇ ਦਰਜ ਨੇ ਜੀ ਇਹ ਤਾਂ ਬੰਦੇ ਦੇ?
ਉਹ ਅਜੇ ਤਫਤੀਸ਼ ਸਾਡੀ ਹੋਏਗਾ ਨਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ, ਤਾਂ ਅਜੇ ਹੁਣ ਦੀ ਇਹ ਘਟਨਾ ਹੈ।
ਕਾਰਨ ਕੀ ਹੈ ਜੀ ਲੜਾਈ ਦਾ ਇਹ?
ਕਾਰਨ ਇਹਦੇ ਕੋਲ ਇੱਕ ਨੌਕਰ ਸੀ ਜਿਹੜਾ ਆ ਅਰਵਿੰਦਰ ਬਿੰਦੇ ਦੇ ਕੋਲ, ਉਹ ਨੌਕਰ ਉਹਦਾ ਤਖਰਾਂ ਦੇ ਬੰਦੇ ਨੇ ਰੱਖ ਲਿਆ ਸੀ। ਤਖਰਾਂ ਦਾ ਬੰਦਾ ਦਾ ਜਿਹੜਾ ਫਾਸਟ ਫੂਡ ਦਾ ਕੰਮ ਸੀ ਰਾਗ ਪੱਟੀਆਂ ਵਾਲੇ ਦਾ, ਇਹ ਵਜ੍ਹਾ ਰੰਜਿਸ਼ ਕਰਕੇ ਜਿਹੜੀ ਦੀ।
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਰਾਖ ਜੀ।
ਕੀ ਕੰਮ ਕਰਦੇ ਆ?
ਮੇਰੇ ਸਾਡੇ ਕੋਲ ਜੇਸੀਬੀ ਦੇ ਟਰੈਕਟਰ ਨੇ ਜੀ, ਅਸੀਂ ਜੇਸੀਬੀ ਦੇ ਕੰਮ ਕਰਦੇ ਜੀ ਮਿੱਟੀ ਦਾ।
ਅੱਛਾ, ਕੀ ਮਾਮਲਾ ਹੈਗਾ ਤੁ- ਅੱਜ ਜਿਹੜੀ ਲੜਾਈ ਹੋਈ ਹੈ ਤੁਹਾਡੀ?
ਇਹ ਲੜਾਈ ਪਹਿਲਾਂ ਦੋ ਮਹੀਨੇ ਪਹਿਲਾਂ ਹੋਈ ਸੀਗੀ। ਇਹਨੇ ਸਾਡੇ ਕੋਲ ਬੰਦਾ ਰੱਖਿਆ ਹੋਇਆ ਜੀ, ਉਹਦੇ ਨਾਲ ਲੜਦਾ ਸੀਗਾ ਇਹ।
ਕੌਣ ਲੜਦਾ ਸੀ?
ਇਹ ਬਿੰਦਾ ਜੀ, ਇਹ ਭੱਟੀਆਂ ਦਾ ਬਿੰਦਾ। ਇਹਨੇ ਬਾਣਾ ਪਾਇਆ ਹੋਇਆ ਜੀ, ਬਾਣੇ ਕਰਕੇ ਹਵਾ ਥੋੜੀ ਜਿਹੀ ਕਰਦਾ, ਉਹਦੇ ਕਰਕੇ ਹਰੇਕ ਉਹ ਕਿਰਪਾਨ ਕੱਢ ਲੈਂਦਾ। ਇਹਨੇ ਹੀ ਰਾਤ ਅਸੀਂ ਉੱਥੇ ਚੌਂਕ 'ਚ ਜਾਂਦਾ ਪਿਆ ਸੀ, ਇਹਨੇ ਗੱਡੀ ਅੱਗੇ ਲਾ ਕੇ ਨਾਲੇ ਟਾਕੀ ਮਾਰੀ, ਨਾਲੇ ਮੇਰੇ ਚਪੇੜਾਂ ਮਾਰੀਆਂ, ਨਾਲ ਦੇ ਮੁੰਡੇ ਦੇ ਕਿਰਪਾਨਾਂ ਮਾਰੀਆਂ। ਉਹ ਸਮਰਾਲੇ ਦਾਖਲ ਆ ਜੀ।
ਸਮਰਾਲੇ ਜਿਹੜਾ ਦਾਖਲਾ ਉਹ ਕੌਣ ਆ?
ਉਹ ਉਹ ਨਿਰਭੈ ਸਿੰਘ ਜੀ, ਉਹ ਸਾਡੇ ਕੋਲ ਕੰਮ ਕਰਦਾ ਜੀ, ਉਹਦੇ ਨਾਲ ਲੜਾਈ ਕਰਦਾ ਜੀ ਇਹ ਬਾਰ ਬਾਰ।
ਪਹਿਲਾਂ ਉਹਦੇ ਕੋਲ ਲੱਗਿਆ ਹੁੰਦਾ ਸੀ ਉਹ?
ਨਹੀਂ ਨਹੀਂ ਨਹੀਂ, ਉਹਦੇ ਕੋਲ ਨਹੀਂ ਲੱਗਿਆ। ਇਹ ਇਹਦੇ ਘਰ ਘਰੇ ਉਹਨੇ ਜਿੰਦਾ ਲਾਤਾ ਜੀ ਆਪਣੇ। ਇਹ ਇਹ ਲਾਉਂਦਾ ਚਿੱਟਾ, ਇਹਨੂੰ ਇਹ ਸੀਗਾ ਇਹ ਘਰ ਖੋਲੇ ਆਪਣਾ।
ਕੌਣ ਚਿੱਟਾ ਲਾਉਂਦਾ?
ਇਹ ਬਿੰਦਾ ਜੀ।
ਅੱਛਾ।
ਹਾਂ ਜੀ, ਇਹਨੇ ਆਪਦੀ ਜਗ੍ਹਾ ਵੇਚਤੀ। ਉਹਨੂੰ ਕਹਿੰਦਾ ਮੈਨੂੰ ਚਾਬੀ ਦੇ, ਮੈਂ ਇੱਥੇ ਆਇਆ ਕਰਨਾ ਜੋ- ਜੋ ਵੀ ਕੋ ਖਾਣ ਪੀਣ, ਤੇ ਉਹਨੇ ਚਾਬੀ ਨਹੀਂ ਦਿੱਤੀ, ਉਹਦੇ ਕਰਕੇ ਉਹਨੂੰ ਅਹ, ਕੁੱਟਦੇ ਆ ਉਹ।
ਤੇ ਰਾਤ ਲੜਾਈ ਰਾਤ ਹੋਈ ਹੈ ਇਹ ਲੜਾਈ?
ਹਾਂ ਜੀ, ਰਾਤ ਹੋਈ ਗਈ।
ਤੇ ਅੱਜ ਇਹ ਥਾਣੇ ਕੀ ਗੱਲਬਾਤ ਹੋਈ?
ਅੱਜ ਥਾਣੇ ਆਏ ਸੀਗੇ ਜੀ, ਪਹਿਲਾਂ ਪਿੰਡ ਇਹਨੇ ਗੱਡੀ ਭੰਨਤੀ ਜੀ, ਪਿੰਡ ਅਸੀਂ ਖੜੇ ਸੀਗੇ।
ਅੱਛਾ ਜੀ।
ਹਾਂ ਜੀ, ਖੜੇ ਜੀ, ਇਹਨੇ ਗੱਡੀ ਮਾਰੀ ਜੀ, ਗੱਡੀ ਭੰਨੇ ਆਇਆ ਉੱਥੇ। ਫਿਰ ਆ ਕੇ ਥਾਣੇ ਦੇ ਵਿੱਚ ਅਸੀਂ ਇਹ ਫੈਸਲਾ ਕਰਨ ਨੂੰ ਆਏ ਸੀ।
ਅੱਛਾ
ਅਸੀਂ ਥਾਣੇਦਾਰ ਅੱਗੇ ਗਏ, ਉਹ ਕਹਿੰਦੇ ਜੀ ਲੇਖ ਲਿਖਾ ਕੇ ਲੈ ਆਓ। ਅਸੀਂ ਲੇਖ ਲਿਖਾਉਣ ਚਲੇ ਗਏ।
ਹਾਂਜੀ, ਉਹ ਲਿਖਾ ਕੇ ਆਏ ਤੇ ਇਹਨੇ ਆਉਂਦੀ ਸਾਰ ਕਿਰਪਾਨਾਂ ਕੱਢ ਲਈਆਂ।
ਇਹਦਾ ਕੰਮ ਕੀ ਹੈ, ਕੀ ਕੰਮ ਕਰਦਾ ਇਹ?
ਕੋਈ ਕੰਮ ਨਹੀਂ, ਇਹ ਰਗੜਾ ਪੀਂਦਾ ਵਾ, ਰਗੜਾ ਲਾਉਂਦਾ ਉੱਥੇ। ਇਹਦੀ ਨਾ ਜਗ੍ਹਾ ਵਾ, ਸੜਕ ਦੇ ਉੱਤੇ ਝੌਂਪੜੀ ਪਾਈ ਹੋਈ ਹੈ ਭੱਟੀਆਂ ਚੌਂਕ ਕੋਲ, ਉੱਥੇ ਰਗੜਾ ਲਾਉਂਦਾ ਜੀ, ਉਹੀ ਪੀਂਦਾ ਇਹ।
ਸਾਰਾ ਕੁਝ ਖਾਂਦਾ ਪੀਂਦਾ।
ਕੀ ਨਾਮ ਆ ਜੀ?
ਸਾਡਾ ਕੰਮ ਹੈਗਾ ਜੀ ਜੇਸੀਬੀ ਹੈ ਜੀ ਆਪਣੇ ਕੋਲ, ਟਰੈਕਟਰ ਟਰਾਲੀਆਂ ਜੀ, ਫੈਕਟਰੀ 'ਚ ਕੰਮ ਕਰਦੇ ਆ ਜੀ।
ਨਾਮ ਕੀ ਹੈ ਜੀ?
ਘੰਟਿਆਂ ਦੇ। ਨਾਮ ਪਰਮਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਆਪਣਾ ਰਾਖ ਹੈ ਜੀ।
ਇਹ ਜਿਹੜੀ ਲੜਾਈ ਹੋਈ ਹੈ, ਕੀ ਲੜਾਈ ਬਾਰੇ ਦੱਸੋਗੇ, ਕੀ ਗੱਲ ਹੋਈ ਅੱਜ ਥਾਣੇ ਦੇ ਵਿੱਚ ਵੀ ਅਮ, ਕਿਰਪਾਨਾਂ ਚੱਲੀਆਂ ਨੇ?
ਲੜਾਈ ਦਾ ਕਾਰਨ ਇਹ ਹੈ ਜੀ, ਸਾਡੇ ਕੋਲ ਰੱਖਿਆ ਹੋਇਆ ਜੀ ਇੱਕ ਨੌਕਰ,
ਅੱਛਾ ਜੀ।
ਉਹਦੀ ਜਗ੍ਹਾ ਜੀ ਇਹਦੇ ਕੋਲ ਜਮਾਂ ਹੀ, ਆਪਣੀ ਤਾਂ ਇਹਨੇ ਵੇਚ ਲਈ ਜਗ੍ਹਾ ਬਿੰਦੇ ਨੇ। ਜਿਹੜਾ ਨਿਹੰਗ ਬਣਿਆ ਹੋਇਆ, ਬਾਣਾ ਪਾਇਆ ਹੋਇਆ ਜੀ ਅੰਮ੍ਰਿਤ ਦਾ, ਬਾਬਾ ਠਾਕਰ ਸਿੰਘ ਉਹਨਾਂ ਨੇ ਲਹਾਇਆ ਹੋਇਆ ਬਾਣਾ, ਇਹ ਦੁਬਾਰਾ ਫੇਰ ਪਤਾ ਨਹੀਂ ਛਕਿਆ ਕਿ ਨਹੀਂ ਛਕਿਆ, ਇਹਨੇ ਉੱਦਾਂ ਹੀ ਬਾਣਾ ਪਾਇਆ ਹੋਇਆ ਜੀ। ਉਹਦੀ ਬੇਅਦਬੀ ਕਰਦਾ ਇੱਕ ਤਾਂ ਜੀ। ਦੂਜੀ ਗੱਲ ਜੀ, ਇਹ ਸਾਡੇ ਜਿਹੜਾ ਨੌਕਰ ਰੱਖਿਆ ਹੋਇਆ, ਆਪਣੀ ਤਾਂ ਇਹਨੇ ਜਗ੍ਹਾ ਵੇਚਤੀ ਜੀ, ਉਹਦੀ ਜਗ੍ਹਾ ਇਹਦੇ ਨਾਲ ਹੈ ਬਿਲਕੁਲ ਜੀ। ਉਹ ਸਾਡੇ ਕੋਲੇ ਰਹਿੰਦਾ ਜੀ, ਉਹ ਆਪਦੀ ਉਹਦੇ ਘਰ ਦਾ ਪਰਿਵਾਰ ਕੋਈ ਹੈ ਨਹੀਂ, ਮਾਂ ਪਿਓ ਹੈ ਨਹੀਂ ਗਾ ਜੀ, ਇਕੱਲਾ ਇਕੱਲਾ ਹੈਗਾ ਜੀ। ਉਹ ਇਹ ਕਹਿੰਦਾ ਜੀ ਆਹ ਚਾਬੀ ਹੈ ਜਿਹੜੀ ਸਾਨੂੰ ਆਪਣੇ ਘਰ ਦੀ ਦੇ, ਅਸੀਂ ਇੱਥੇ ਆਇਆ ਜਾਇਆ ਕਰਨਾ। ਇਹ ਸਾਰਾ ਕੁਛ ਇਹ ਕਰਦੇ ਆ ਜੀ, ਖਾਂਦੇ ਪੀਂਦੇ ਆ ਜੀ, ਦੋ ਤਿੰਨ ਇਹਦੇ ਨਾਲ ਲੰਡਰ ਹੁੰਦੇ ਆ ਜੀ। ਉਹ ਕਹਿੰਦੇ ਵੀ ਮੈਂ ਚਾਬੀ ਨਹੀਂ ਦੇਣੀ ਹੈਗੀ, ਵੀ ਮੈਂ ਕਿਉਂ ਦੇਵਾਂ, ਤੂੰ ਆਪਣਾ ਜਿੱਥੇ ਮਰਜ਼ੀ ਬੈਠ। ਇਹਨੂੰ ਗਾਲੋ ਗਲਾਈ ਹੋ ਗਈ, ਦੋ ਮਹੀਨੇ ਦੀ ਗੱਲ ਹੈ ਜੀ। ਉਦੋਂ ਬਾਅਦ ਜੋ ਸਾਡੇ ਰਹਿਣ ਕਰਕੇ ਸਾਨੂੰ ਵੀ ਲੱਗ ਗਿਆ ਜੀ ਵਿੱਚ ਗਾਲਾਂ ਕੱਢਣ, ਕਹਿੰਦਾ ਜਿਨ੍ਹਾਂ ਦੇ ਨਾਲ ਰਹਿਣਾ ਉਹਨਾਂ ਨੂੰ ਵੀ ਦੇਖ ਲਾਂਗੇ, ਗਾਲਾਂ ਗੰਦੀਆਂ ਕੱਢਣ ਲੱਗ ਗਿਆ ਜੀ। ਚਲੋ ਅਸੀਂ ਫਿਰ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਸਾਲੇ ਦਾ ਇਹਦਾ ਖਾਧਾ ਪੀਤਾ ਹੁੰਦਾ, ਅਸੀਂ ਹੈਗੇ ਕੰਮ ਵਾਲੇ ਬੰਦੇ, ਅਸੀਂ ਕਿਉਂ ਲੜਨਾ ਇੱਕ ਨਹੀਂ। ਇਹਨੇ ਬਾਅਦ 'ਚ ਫਿਰ ਇਹ ਜਦ ਵੀ ਜਾਣਾ ਜੀ ਅੱਡੇ 'ਤੇ, ਉੱਥੇ ਗਾਲਾਂ ਕੱਢਣ ਲੱਗ ਜਾਂਦਾ ਜੀ ਗੰਦੀਆਂ ਗੰਦੀਆਂ, ਭਈਆਂ ਨੂੰ ਕੱਢੂਗਾ, ਕਿਤੇ ਸਾਡੇ ਨਾਂ ਲੈ ਲੈ ਕੇ, ਕਿਤੇ ਮੁੰਡੇ ਦਾ ਨਾਂ ਲੈ ਲੈ ਕੇ। ਅਸੀਂ ਕਹਿੰਦੇ ਜੀ ਕੱਲ੍ਹ ਨੂੰ ਅਸੀਂ ਇਹੋ ਜਿਹੇ ਗੰਦੇ ਦੇ ਲੱਗਣਾ ਜੀ ਮੂੰਹ, ਪਰ ਇਹ ਹਟਦਾ ਨਹੀਂ ਗਾ ਜੀ। ਫਿਰ ਇਹ ਰਾਤ ਫੇਰ ਆਇਆ ਜੀ। ਰਾਤ ਮੇਰਾ ਮੁੰਡਾ ਉੱਥੇ ਚੌਂਕ 'ਚ ਸੀਗਾ ਭੱਟੀਆਂ ਨਾਲ, ਉਹੀ ਮੁੰਡਾ ਸੀਗਾ ਨਾਲ, ਉੱਥੇ ਕਿਤੇ ਬਰਗਰ ਬੁਰਗਰ ਖਾਣ ਆਏ ਹੋਣੇ ਆ ਜੀ ਇਹ। ਉੱਥੇ ਪਹਿਲਾਂ ਤਾਂ ਇਹਨਾਂ ਨੇ ਟਾਕੀ ਮਾਰੀ ਇਹਦੇ ਗੱਡੀ ਦੀ, ਮੁੰਡੇ ਦੇ ਉਤਰਦਿਆਂ ਸਾਰੇ ਇਹਦੇ ਥੱਪੜ ਮਾਰਿਆ। ਜੇ ਉਹ ਮੁੰਡਾ ਦੂਆ ਬੋਲਿਆ ਤਾਂ ਉਹਦੇ ਕਿਰਪਾਨਾਂ ਮਾਰੀਆਂ, ਉਹ ਸਮਰਾਲੇ ਦਾਖਲ ਕੀਤਾ ਹੋਇਆ ਜੀ ਨਿਰਭੈ ਸਿੰਘ। ਉਦੋਂ ਬਾਅਦ 'ਚ ਚਲੋ ਅਸੀਂ ਫੇਰ ਕੀਤੀ ਵੀ ਇਹ ਵੀ ਆਪਣਾ ਚਲੋ ਥਾਣੇ ਜਾ ਕੇ ਨਿਬੇੜ ਲੈਂਦੇ ਹਾਂ ਜੋ ਵੀ ਹੈਗੀ, ਵੀ ਅਸੀਂ ਕਾਹਨੂੰ ਐਕਣ ਇਹਨਾਂ ਗਾਹ ਪਾਉਣਾ, ਵੀ ਇਹ ਤਾਂ ਇਹੋ ਜਿਹਾ ਗੰਦਾ ਬੰਦਾ ਜੀ। ਇਹਨੇ ਮੁੜ ਕੇ ਕੀ ਕੀਤਾ ਜੀ, ਸਵੇਰੇ ਗਿਆ, ਸਵੇਰੇ ਜਾ ਕੇ ਫੇਰ ਸਾਡੀ ਗੱਡੀ ਭੰਨਿਆ ਜੀ ਇਹ। ਚਲੋ ਅਸੀਂ ਫੇਰ ਮਗਰੇ ਆ ਗਏ, ਇਹ ਥਾਣੇ ਗੱਡੀ ਕਢਾਤੀ ਇਹਨੇ ਆ ਕੇ। ਅਸੀਂ ਥਾਣੇ ਆ ਕੇ ਦੱਸਿਆ ਵੀ ਇੱਦਾਂ ਦਾ ਕਰਕੇ ਗੱਲਬਾਤ ਹੈ ਜੀ, ਸਾਡਾ ਹੀਲਾ ਕਰੋ ਜੀ, ਅਸੀਂ ਤਾਂ ਹੈਗੇ ਕੰਮ ਵਾਲੇ ਬੰਦੇ, ਹੈਗਾ ਜੀ ਵਿਹਲਾ। ਚਲੋ ਕਹਿੰਦੇ ਤੁਸੀਂ ਦਰਖਾਸਤ ਦੇ ਕੇ ਲਿਖ ਕੇ ਦਿਓ ਵੀ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਦੇਵਾਂਗੇ, ਜਿਵੇਂ ਵੀ ਹੋਊਗੀ, ਕੋਈ ਗੱਲ ਨਹੀਂ। ਉਹਨਾਂ ਸਾਡੀ ਸੁਣਵਾਈ ਕੀਤੀ ਜੇ ਵੀ ਬਣਦੀ ਹੈ। ਇਹ ਚਲੋ ਜੀ ਅਸੀਂ ਬਾਹਰ ਖੜ੍ਹੇ ਹਾਂ ਜੀ ਗੇਟ ਤੋਂ, ਤੇ ਇਹਨੇ ਆਉਂਦਿਆਂ ਸਾਰੇ ਗੱਡੀ ਲਾਈ ਦੂਈ ਅੰਦਰ, ਇੱਕ ਪਹਿਲਾਂ ਹੀ ਅੰਦਰੇ ਖੜੀ ਸੀਗੀ, ਤੋੜ ਕੇ ਆਪ ਗੱਡੀ ਗਈ ਜਾਂਦੇ ਇਹਨਾਂ ਨੇ ਤੋੜੀ, ਸਾਡੀ ਸਭ ਗੱਡੀ ਦੇਖ ਲਓ ਜਾ ਕੇ ਚਾਹੇ ਤੋੜੀ ਪਈ ਹੈ ਜੀ ਇਹਨੇ। ਉਦੋਂ ਬਾਅਦ ਇਹਨੇ ਗੱਡੀ ਦੂਈ ਅੰਦਰ ਲਾ ਕੇ ਕਿਰਪਾਨਾਂ ਕੱਢ ਕੇ ਲਿਆ ਕੇ ਗੱਡੀ ਦੀ ਲਿਆ ਕੇ ਕਿਰਪਾਨ, ਪਹਿਲਾਂ ਇਹਨੇ ਪਿਸਤੌਲ ਕੱਢਿਆ, ਪਿਸਤੌਲ ਤਾਂ ਫੇਰ ਰੱਖਦਾ ਇਹਨਾਂ ਨੇ ਪੁਲਿਸ ਵਾਲਿਆਂ ਨੇ ਦੇਖ ਕੇ ਕਿਰਪਾਨ ਕੱਢ ਕੇ ਲਿਆ ਕੇ ਤੁਹਾਨੂੰ ਵੀ ਕਹਿੰਦਾ ਮੈਂ ਦੇਖਦਾ ਗਾਲਾਂ ਗੰਦੀਆਂ ਗੰਦੀਆਂ ਲੱਗ ਗਏ, ਮੈਂ ਦੱਸ ਨਹੀਂ ਸਕਦਾ ਜੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ।
ਗੱਡੀ 'ਚ ਅਸਲਾ ਵੀ ਸੀ।
ਅਸੀਂ ਵੀ ਅੰਮ੍ਰਿਤਧਾਰੀ ਹਾਂ ਜੀ, ਅਸੀਂ ਵੀ ਐਸੇ ਲਫ਼ਜ਼ ਬੋਲ ਨਹੀਂ ਸਕਦੇ ਜੀ। ਜੇ ਅਸੀਂ ਅੰਮ੍ਰਿਤ ਛਕਿਆ ਹੋਇਆ ਅਸੀਂ ਇਹੋ ਜਿਹਾ ਗੰਦ ਨਹੀਂ ਬੋਲ ਸਕਦੇ ਇਹਦੇ ਗਏ।
ਥਾਣੇ ਦੇ ਅੰਦਰ ਹੁੰਦੀ ਹੈ ਇਹ ਘਟਨਾ ਸਾਰੀ ਜਾਂ ਕਿੱਦਾਂ?
ਇਹ ਗੇਟ ਤੋਂ ਬਾਹਰ ਹੁੰਦੀ ਹੈ ਜੀ। ਅੱਜ ਇਹ ਬਾਹਰਲੇ ਪਾਸੇ ਆ ਕੇ ਗੱਡੀ ਅੰਦਰ ਕਢਾਈ ਇਹਨੇ ਥਾਣੇ ਦੇ ਜੀ, ਕਿਰਪਾਨਾਂ ਲੈ ਕੇ ਆ ਗਏ ਤਿੰਨੇ ਜਾਣੇ ਜੀ, ਇੱਕ ਕੋ ਬਰਛਾ ਸੀਗਾ, ਦੋ ਕੋ ਕਿਰਪਾਨਾਂ ਸੀਗੀਆਂ ਜੀ। ਇਹ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ, ਕਿਰਪਾਨਾਂ ਮਾਰਨ ਲੱਗ ਗਏ ਸਾਡੇ ਆ ਕੇ ਜੀ। ਅਸਲਾ ਵੀ ਸੀ ਇਹਨਾਂ ਕੋਲ, ਪਿਸਤੌਲ ਸੀਗਾ ਜੀ। ਇਹਨੇ ਮੁੜ ਕੇ ਆ ਕੇ ਮੇਰੇ ਹੱਥ ਤੇ ਮਾਰੀ ਆ। ਇਹ ਪ- ਟਾਂਕੇ ਲਾਉਣੇ ਆ ਜੀ ਉਹਨੇ, ਡਾਕਟਰ ਸਾਹਿਬ ਆਏ ਨਹੀਂ ਹੈਗੇ। ਮੁੰਡੇ ਦੇ ਮਾਰੀ ਗਰਦਨ ਤੇ ਕਿਰਪਾਨ ਜੀ। ਜਿਹੜਾ ਦੂਆ ਮੁੰਡਾ ਜੀ ਉਹਦੀ ਬਾਂਹ ਤੇ ਵੱਜੀ ਹੈ ਜੀ, ਮੇਰਾ ਸਾਲੀ ਦਾ ਮੁੰਡਾ ਸੀਗਾ ਜੀ ਉੱਥੇ ਨਾਲ। ਸਾਡੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਸੀ। ਫਿਰ ਇਹ ਅੰਦਰ ਜਾ ਕੇ ਰੌਲਾ ਪਾਉਣ ਲੱਗ ਗਿਆ ਜੀ। ਫਿਰ ਉੱਥੇ ਅਸੀਂ ਵੀ ਥੋੜ੍ਹਾ ਜਿਹਾ ਇਹਦਾ ਹੱਥ ਹੌਲਾ ਕੀਤਾ ਜੀ ਉਸ ਟਾਈਮ।
ਤਿੰਨ ਦਾ ਤੁਸੀਂ ਨਾਮ ਲੈ ਰਹੇ ਹੋ, ਦੋ ਹੋਰ ਕਿਹੜੇ ਸੀਗੇ ਇਹਦੇ ਨਾਲ?
ਇੱਕ ਤਾਂ ਜੀ ਕਿਹੜੇ ਪਿੰਡ ਦਾ ਉਹ ਲੱਖੋਵਾਲ ਦਾ ਜੀ, ਇਹਦੇ ਨਾਲ
ਲੱਖੋਵਾਲ ਦਾ ਜੀ ਇੱਕ।
ਕੌਣ ਹੈ?
ਪਤਾ ਨਹੀਂ ਇਹਦਾ ਆਮਣਾ ਆਮਣਾ ਨਾਂ ਆ ਜੀ, ਫੈਕਟਰੀ ਫੂਟਰੀ ਕੰਮ ਕਰਦਾ ਸੀਗਾ ਜੀ, ਉੱਥੋਂ ਵੀ ਕੱਢਿਆ ਹੋਇਆ ਜੀ।
ਉਹ ਪਤਾ ਅਮਨ ਆਈ ਉਹਦਾ ਨਾਮ, ਅਮਨ। ਉੱਥੋਂ ਵੀ ਕੱਢਤਾ ਸੀਗੇ ਫੈਕਟਰੀ,
ਉਹ ਨਾਲ ਜਿਹੇ ਜਿਹੇ ਆਪ ਨੇ ਉਹੋ ਜਿਹੇ ਉਹਨੇ ਨਾਲ ਰਲਾਏ ਹੋਏ ਆ ਜੀ।
ਤਿੰਨ ਚਾਰ ਜਾਣੇ ਲੈ ਕੇ ਫਿਰੀ ਜਾਂਦਾ ਜੀ।
ਤੀਜਾ ਕੌਣ ਆ?
ਇੱਕ ਹੀ ਆ, ਉਹ ਨਹੀਂ ਪਤਾ ਜੀ, ਉਹ ਅਣਪਛਾਤਾ ਜੀ।
ਤੀਜੇ ਦਾ ਨਹੀਂ ਉਹ ਪਤਾ ਨਹੀਂ ਕਿਹੜਾ, ਇਹਨੇ ਮੂੰਹ ਬੰਨਿਆ ਹੋਇਆ ਸੀਗਾ ਜੀ, ਉਹ ਵੀ ਨਾਲ ਹੀ ਸੀਗਾ ਜੀ।
ਹਾਂ ਜੀ, ਤੇ ਮੂੰਹ ਬੰਨਿਆ ਹੋਇਆ ਜੀ ਉਹਦਾ।
ਜਾਣੀ ਇਹ ਤਿੰਨ ਹਾਂ
ਉਹ ਵੀ ਬਾਣੇ ਚ ਨੇ?
ਹਾਂ ਜੀ, ਬਾਣੇ 'ਚ, ਬਾਣੇ 'ਚ ਜੀ, ਬਾਣੇ 'ਚ।
ਬਾਣੇ ਦੇ ਜੀ।
ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹੁਣ ਕਿੱਦਾਂ?
ਹਾਂ ਜੀ, ਹਾਂ।
ਹਾਂਜੀ ਹਾਂਜੀ, ਉਹ ਥਾਣੇ 'ਚ ਨੇ ਨਹੀਂ, ਉਹ ਥਾਣੇ ਵੜ ਗਏ ਸੀਗੇ। ਫਿਰ ਜਾ ਕੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ ਅੰਦਰੇ ਰੱਖ ਲਿਆ, ਕਹਿੰਦੇ ਤੁਸੀਂ ਬਾਹਰ ਨਾ ਨਿਕਲੋ, ਜਾਂ ਤੁਹਾਡੀ ਗਲਤੀ ਹੈ ਕਹਿੰਦੇ ਤੁਸੀਂ ਉਹਨਾਂ ਨੂੰ ਟਾਰਗੇਟ ਕਰਦੇ ਹੋ। ਉਹਨਾਂ ਨੇ ਸਾਡੇ ਨਾਲ ਬਹੁਤ ਜਾਣੀ ਅੱਠ ਦਸ ਜਾਣਿਆਂ ਨਾਲ ਖਿੱਚ ਧੂਹ ਕੀਤੀ ਜੀ ਉਹਨਾਂ ਨੇ।
ਤਿੰਨੇ ਜਣੇ ਗ੍ਰਿਫਤਾਰ ਹੋ ਗਏ ਜਾਂ ਇੱਕ ਹੋਇਆ ਕਿੱਦਾਂ?
ਉਹ ਤਿੰਨੇ ਹੀ ਨੇ ਜੀ ਉੱਥੇ। ਹਾਂਜੀ ਹਾਂਜੀ, ਉਹਨਾਂ ਨੇ ਭਰੋਸਾ ਦਿੱਤਾ ਜੀ, ਕਹਿੰਦੇ ਪੂਰਾ ਇਨਸਾਫ ਹੋਣਾ ਚਾਹੂ ਵੀ ਜੋ ਵੀ ਕਾਰਵਾਈ ਬਣੂਗੀ ਅਸੀਂ ਪੂਰੀ ਕਰਾਂਗੇ, ਜਿਹਦਾ ਕਸੂਰ ਹੋਊ ਦੋਸ਼ੀ ਨੂੰ ਅਸੀਂ ਜ਼ਰੂਰ ਉਹਨੂੰ ਸਜ਼ਾ ਦੇਵਾਂਗੇ।
ਪੁਲਿਸ ਦੇ ਨਾਲ ਗੱਲਬਾਤ ਹੋਈ ਤੁਹਾਡੀ, ਕੀ ਭਰੋਸਾ ਦਵਾਇਆ?
ਇਹ ਨਾ ਜੀ ਕੱਲ ਜਿਹੜਾ ਅਰਾਕ ਪੱਟੀਆਂ ਤਖਰਾਂ ਵਗੈਰਾ, ਇੱਕ ਨਿਹੰਗ ਸਿੰਘ ਆ ਜਿਹੜੇ ਰਵਿੰਦਰ ਸਿੰਘ ਬਿੰਦਾ ਤੇ ਅਮਨਜੋਤ, ਇਹ ਵੀ ਜਿਹੜੇ ਆ ਇੱਕ ਰਾਗ ਪੱਟੀਆਂ ਦਾ, ਇੱਕ ਜੱਸੋਵਾਲ ਦਾ ਹੈ। ਇਹਨਾਂ ਨੇ ਪਹਿਲਾਂ ਕੱਲ ਸ਼ਾਮੀ ਕਿਸੇ ਦੀ ਘਰੇ ਜਗ੍ਹਾ ਇੱਟਾਂ ਰੋੜੇ ਵਗੈਰਾ ਮਾਰੇ ਸੀ। ਉਹ ਤੋਂ ਬਾਅਦ ਦੂਜੀ ਧਿਰ ਦੇ ਇੱਟਾਂ ਰੋੜੇ ਮਾਰੇ ਆ, ਉਹ ਕੰਪਲੇਂਟ ਦੇਣ ਲਈ ਅੱਜ ਆਏ ਹੋਏ ਸੀ ਦੋਨੇ ਪਾਰਟੀਆਂ ਇੱਥੇ। ਜਦੋਂ ਕੰਪਲੇਂਟ ਦੇਣ ਥਾਣੇ ਦੇ ਬਾਹਰਲੇ ਪਾਸੇ ਇਹਨਾਂ ਨੇ ਜਿਹੜਾ ਇਹ ਨਿਹੰਗ ਸਿੰਘ ਆ, ਇਹਨੇ ਕਿਰਪਾਨ ਕੱਢ ਕੇ ਦੂਜਿਆਂ ਤੇ ਜਿਹੜਾ ਦੋ ਤਿੰਨ ਵਾਰ ਕੀਤੇ, ਜਿਹਦੇ ਨਾਲ ਮਨਦੀਪ ਸਿੰਘ ਦੇ ਤੇ ਜਗਰੂਪ ਸਿੰਘ ਦੇ ਆ ਜਗਰੂਪ ਸਿੰਘ, ਨਵਜੋਤ ਸਿੰਘ, ਇਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਕਮਲਜੀਤ ਤੇ ਤਜਿੰਦਰ ਤੇ ਪ੍ਰਵਿੰਦਰ, ਇਹਨਾਂ ਦੇ ਸੱਟਾਂ ਮਾਰੀਆਂ ਨੇ ਕਿਰਪਾਨਾਂ ਦੇ ਨਾਲ, ਜਿਹੜਾ ਸਖਤ ਧਾਰਾਵਾਂ ਦੇ ਤਹਿਤ ਅਸੀਂ ਜਿਹੜਾ ਆ ਅ, ਜਾਨਲੇਵਾ ਹਮਲਾ, ਜਿਹਨੂੰ ਤਿੰਨ ਸੌ ਸੱਤ ਕਹਿੰਦੇ, ਇੱਕ ਸੌ ਨੌ ਵੀਨਸ ਹੈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨੂੰ ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਹੱਥ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜਿਹੜਾ ਇਹੋ ਜਿਹਾ ਅਨਸਰ ਆ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨੱਥ ਪਾਵਾਂਗੇ।
ਇਹਨਾਂ ਕੋਲ ਪਿਸਟਲ ਵੀ ਮਿਲਿਆ ਜੀ ਕੋਈ? ਕਹਿੰਦੇ ਪਿਸਟਲ ਵਿੱਚੋਂ ਬਰਾਮਦ ਹੋਇਆ।
ਇਹਦੇ ਕੋਲ ਜਿਹੜਾ ਆਹੀ ਪਿਸਟਲ, ਏਅਰ ਪਿਸਟਲ ਆ, ਜਿਹੜਾ ਬਰਾਮਦ ਕੀਤਾ।
ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਪਿਸਟਲ ਦੇ ਇਹ ਪਿਸਟਲ ਦੇ ਉੱਤੇ ਤੁਹਾਡੇ ਕੋਈ ਮਾਮਲਾ ਦਰਜ ਹੋਏਗਾ ਜੀ ਇਹਤੇ ਕੋਈ?
ਇਹ ਤਿੰਨ ਸੌ ਸੱਤ ਦੇ ਨਾਲ ਉਹ ਉਹ ਮਾਮਲਾ ਦਰਜ ਹੈ ਤਿੰਨ ਸੌ ਸੱਤ ਦੇ ਵਿੱਚ।
ਇਹ ਤਾਂ ਕੋਈ ਪਹਿਲੇ ਮਾਮਲੇ ਦਰਜ ਨੇ ਜੀ ਇਹ ਤਾਂ?
ਉਹ ਅਜੇ ਤਫਤੀਸ਼ ਸਾਡੀ ਹੋਏਗਾ ਨਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ, ਤਾਂ ਅਜੇ ਹੁਣ ਦੀ ਇਹ ਘਟਨਾ ਹੈ।
ਕਾਰਨ ਕੀ ਹੈ ਜੀ ਲੜਾਈ ਦਾ ਇਹ?
ਕਾਰਨ ਇਹਦੇ ਕੋਲ ਇੱਕ ਨੌਕਰ ਸੀ ਜਿਹੜਾ ਆ ਅਰਵਿੰਦਰ ਬਿੰਦੇ ਦੇ ਕੋਲ, ਉਹ ਨੌਕਰ ਉਹਦਾ ਤੱਕਰਾਂ ਦੇ ਬੰਦੇ ਨੇ ਰੱਖ ਲਿਆ ਸੀ। ਤੱਕਰਾਂ ਦਾ ਬੰਦਾ ਦਾ ਜਿਹੜਾ ਫਾਸਟ ਫੂਡ ਦਾ ਕੰਮ ਸੀ ਰਾਖ ਪੱਟੀਆਂ ਵਾਲੇ ਦਾ, ਇਹ ਵਜ੍ਹਾ ਰੰਜਿਸ਼ ਕਰਕੇ ਜਿਹੜੀ ਦੀ।
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਰਾਖ ਜੀ।
ਕੀ ਕੰਮ ਕਰਦੇ ਆ?
ਮੇਰੇ ਸਾਡੇ ਕੋਲ ਜੇਸੀਬੀ ਦੇ ਟਰੈਕਟਰ ਨੇ ਜੀ, ਅਸੀਂ ਜੇਸੀਬੀ ਦੇ ਕੰਮ ਕਰਦੇ ਜੀ ਮਿੱਟੀ ਦਾ।
ਅੱਛਾ, ਕੀ ਮਾਮਲਾ ਹੈਗਾ ਤੁ- ਅੱਜ ਜਿਹੜੀ ਲੜਾਈ ਹੋਈ ਹੈ ਤੁਹਾਡੀ?
ਇਹ ਲੜਾਈ ਪਹਿਲਾਂ ਦੋ ਮਹੀਨੇ ਪਹਿਲਾਂ ਹੋਈ ਸੀਗੀ। ਇਹਨੇ ਸਾਡੇ ਕੋਲ ਬੰਦਾ ਰੱਖਿਆ ਹੋਇਆ ਜੀ, ਉਹਦੇ ਨਾਲ ਲੜਦਾ ਸੀਗਾ ਇਹ।
ਕੌਣ ਲੜਦਾ ਸੀ?
ਇਹ ਬਿੰਦਾ ਜੀ, ਇਹ ਭੱਟੀਆਂ ਦਾ ਬਿੰਦਾ। ਇਹਨੇ ਬਾਣਾ ਪਾਇਆ ਹੋਇਆ ਜੀ, ਬਾਣੇ ਕਰਕੇ ਇਹ ਹਵਾ ਥੋੜੀ ਜਿਹੀ ਕਰਦਾ, ਉਹਦੇ ਕਰਕੇ ਹਰੇਕ ਕੋਲ ਕਿਰਪਾਨ ਕੱਢ ਲੈਂਦਾ। ਇਹਨੇ ਹੀ ਰਾਤ ਅਸੀਂ ਉੱਥੇ ਚੌਂਕ 'ਚ ਜਾਂਦਾ ਪਿਆ ਸੀ, ਇਹਨੇ ਗੱਡੀ ਅੱਗੇ ਲਾ ਕੇ ਨਾਲੇ ਟਾਕੀ ਮਾਰੀ, ਨਾਲੇ ਮੇਰੇ ਚਪੇੜਾਂ ਮਾਰੀਆਂ, ਨਾਲ ਦੇ ਮੁੰਡੇ ਦੇ ਕਿਰਪਾਨਾਂ ਮਾਰੀਆਂ। ਉਹ ਸਮਰਾਲੇ ਦਾਖਲ ਆ ਜੀ।
ਸਮਰਾਲੇ ਜਿਹੜਾ ਦਾਖਲਾ ਉਹ ਕੌਣ ਆ?
ਉਹ ਉਹ ਨਿਰਭੈ ਸਿੰਘ ਜੀ, ਉਹ ਸਾਡੇ ਕੋਲ ਕੰਮ ਕਰਦਾ ਜੀ, ਉਹਦੇ ਨਾਲ ਲੜਾਈ ਕਰਦਾ ਜੀ ਇਹ ਬਾਰ ਬਾਰ।
ਪਹਿਲਾਂ ਉਹਦੇ ਕੋਲ ਲੱਗਿਆ ਹੁੰਦਾ ਸੀ ਉਹ?
ਨਹੀਂ ਨਹੀਂ ਨਹੀਂ, ਉਹਦੇ ਕੋਲ ਨਹੀਂ ਲੱਗਿਆ। ਇਹ ਇਹਦੇ ਘਰ ਘਰੇ ਉਹਨੇ ਜਿੰਦਾ ਲਾਤਾ ਜੀ ਆਪਣੇ। ਇਹ ਇਹ ਲਾਉਂਦਾ ਚਿੱਟਾ, ਇਹਨੂੰ ਇਹ ਸੀਗਾ ਇਹ ਘਰ ਖੋਲੇ ਆਪਣਾ।
ਕੌਣ ਚਿੱਟਾ ਲਾਉਂਦਾ?
ਇਹ ਬਿੰਦਾ ਜੀ।
ਅੱਛਾ।
ਹਾਂ ਜੀ। ਇਹਨੇ ਆਪਦੀ ਜਗ੍ਹਾ ਵੇਚਤੀ, ਉਹਨੂੰ ਕਹਿੰਦਾ ਮੈਨੂੰ ਚਾਬੀ ਦੇ, ਮੈਂ ਇੱਥੇ ਆਇਆ ਕਰਨਾ ਜੋ- ਜੋ ਵੀ ਕੋ ਖਾਣ ਪੀਣ, ਤੇ ਉਹਨੇ ਚਾਬੀ ਨਹੀਂ ਦਿੱਤੀ, ਉਹਦੇ ਕਰਕੇ ਉਹਨੂੰ ਅਹ, ਕੁੱਟਦੇ ਆ ਉਹ।
ਤੇ ਰਾਤ ਲੜਾਈ ਰਾਤ ਹੋਈ ਹੈ ਇਹ ਲੜਾਈ?
ਹਾਂ ਜੀ, ਰਾਤ ਹੋਈ ਗਈ।
ਤੇ ਅੱਜ ਇਹ ਥਾਣੇ ਕੀ ਗੱਲਬਾਤ ਹੋਈ?
ਅੱਜ ਥਾਣੇ ਆਏ ਸੀਗੇ ਜੀ, ਪਹਿਲਾਂ ਪਿੰਡ ਇਹਨੇ ਗੱਡੀ ਭੰਨਤੀ ਜੀ, ਪਿੰਡ ਅਸੀਂ ਖੜੇ ਸੀਗੇ।
ਅੱਛਾ ਜੀ।
ਹਾਂ ਜੀ, ਖੜੇ ਜੀ, ਇਹਨੇ ਗੱਡੀ ਮਾਰੀ ਜੀ, ਗੱਡੀ ਭੰਨੇ ਆਇਆ ਉੱਥੇ। ਫਿਰ ਆ ਕੇ ਥਾਣੇ ਦੇ ਵਿੱਚ ਅਸੀਂ ਇਹ ਫੈਸਲਾ ਕਰਨ ਨੂੰ ਆਏ ਸੀ।
ਅੱਛਾ।
ਅਸੀਂ ਥਾਣੇਦਾਰ ਅੱਗੇ ਗਏ, ਉਹ ਕਹਿੰਦੇ ਜੀ ਲੇਖ ਲਿਖਾ ਕੇ ਲੈ ਆਓ। ਅਸੀਂ ਲੇਖ ਲਿਖਾਉਣ ਚਲੇ ਗਏ। ਹਾਂ ਜੀ, ਉਹ ਲਿਖਾ ਕੇ ਆਏ ਤੇ ਇਹਨੇ ਆਉਂਦੀ ਸਾਰ ਕਿਰਪਾਨਾਂ ਕੱਢ ਲਈਆਂ।
ਇਹਦਾ ਕੰਮ ਕੀ ਹੈ, ਕੀ ਕੰਮ ਕਰਦਾ ਇਹ?
ਕੋਈ ਕੰਮ ਨਹੀਂ, ਇਹ ਰਗੜਾ ਪੀਂਦਾ ਵਾ, ਰਗੜਾ ਲਾਉਂਦਾ ਉੱਥੇ। ਇਹਦੀ ਨਾ ਜਗ੍ਹਾ ਵਾ, ਸੜਕ ਦੇ ਉੱਤੇ ਝੌਂਪੜੀ ਪਈ ਹੋਈ ਹੈ ਭੱਟੀਆਂ ਚੌਂਕ ਕੋਲ, ਉੱਥੇ ਰਗੜਾ ਲਾਉਂਦਾ ਜੀ, ਉਹੀ ਕ- ਪੀਂਦਾ ਇਹ।
ਸਾਰਾ ਕੁਝ ਖਾਂਦਾ ਪੀਂਦਾ।
ਕੀ ਨਾਮ ਆ ਜੀ?
ਸਾਡਾ ਕੰਮ ਹੈਗਾ ਜੀ ਜੇਸੀਬੀ ਹੈ ਜੀ ਆਪਣੇ ਕੋਲ, ਟਰੈਕਟਰ ਟਰਾਲੀਆਂ ਜੀ, ਫੈਕਟਰੀ 'ਚ ਕੰਮ ਕਰਦੇ ਆ ਜੀ।
ਨਾਮ ਕੀ ਹੈ ਜੀ?
ਘੰਟਿਆਂ ਦੇ। ਨਾਮ ਪਰਮਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਆਪਣਾ ਰਾਖ ਹੈ ਜੀ।
ਇਹ ਜਿਹੜੀ ਲੜਾਈ ਹੋਈ ਹੈ, ਕੀ ਲੜਾਈ ਬਾਰੇ ਦੱਸੋਗੇ, ਕੀ ਗੱਲ ਹੋਈ ਅੱਜ ਥਾਣੇ ਦੇ ਵਿੱਚ ਵੀ ਅਮ, ਕਿਰਪਾਨਾਂ ਚੱਲੀਆਂ ਨੇ?
ਲੜਾਈ ਦਾ ਕਾਰਨ ਇਹ ਹੈ ਜੀ, ਸਾਡੇ ਕੋਲ ਰੱਖਿਆ ਹੋਇਆ ਜੀ ਇੱਕ ਨੌਕਰ,
ਅੱਛਾ ਜੀ।
ਉਹਦੀ ਜਗ੍ਹਾ ਜੀ ਇਹਦੇ ਕੋਲ ਜਮਾਂ ਹੀ, ਆਪਣੀ ਤਾਂ ਇਹਨੇ ਵੇਚ ਲਈ ਜਗ੍ਹਾ ਬਿੰਦੇ ਨੇ। ਜਿਹੜਾ ਨਿਹੰਗ ਬਣਿਆ ਹੋਇਆ, ਬਾਣਾ ਪਾਇਆ ਹੋਇਆ ਜੀ ਅੰਮ੍ਰਿਤ ਦਾ, ਬਾਬਾ ਠਾਕਰ ਸਿੰਘ ਉਹਨਾਂ ਨੇ ਲਹਾਇਆ ਹੋਇਆ ਬਾਣਾ, ਇਹ ਦੁਬਾਰਾ ਫੇਰ ਪਤਾ ਨਹੀਂ ਛਕਿਆ ਕਿ ਨਹੀਂ ਛਕਿਆ, ਇਹਨੇ ਉੱਦਾਂ ਹੀ ਬਾਣਾ ਪਾਇਆ ਹੋਇਆ ਜੀ। ਉਹਦੀ ਬੇਅਦਬੀ ਕਰਦਾ ਇੱਕ ਤਾਂ ਜੀ। ਦੂਜੀ ਗੱਲ ਜੀ, ਇਹ ਸਾਡੇ ਜਿਹੜਾ ਨੌਕਰ ਰੱਖਿਆ ਹੋਇਆ, ਆਪਣੀ ਤਾਂ ਇਹਨੇ ਜਗ੍ਹਾ ਵੇਚਤੀ ਜੀ, ਉਹਦੀ ਜਗ੍ਹਾ ਇਹਦੇ ਨਾਲ ਹੈ ਬਿਲਕੁਲ ਜੀ। ਉਹ ਸਾਡੇ ਕੋਲੇ ਰਹਿੰਦਾ ਜੀ, ਉਹ ਆਪਦੀ ਉਹਦੇ ਘਰ ਦਾ ਪਰਿਵਾਰ ਕੋਈ ਹੈ ਨਹੀਂ, ਮਾਂ ਪਿਓ ਹੈ ਨਹੀਂ ਗਾ ਜੀ, ਇਕੱਲਾ ਇਕੱਲਾ ਹੈਗਾ ਜੀ। ਉਹ ਇਹ ਕਹਿੰਦਾ ਜੀ ਆਹ ਚਾਬੀ ਹੈ ਜੀ, ਅਸੀਂ ਇੱਥੇ ਆਇਆ ਜਾਇਆ ਕਰਨਾ। ਇਹ ਸਾਰਾ ਕੁਛ ਇਹ ਕਰਦੇ ਆ ਜੀ, ਖਾਂਦੇ ਪੀਂਦੇ ਆ ਜੀ, ਦੋ ਤਿੰਨ ਇਹਦੇ ਨਾਲ ਲੰਡਰ ਹੁੰਦੇ ਆ ਜੀ। ਉਹ ਕਹਿੰਦਾ ਵੀ ਮੈਂ ਚਾਬੀ ਨਹੀਂ ਦੇਣੀ ਹੈਗੀ, ਵੀ ਮੈਂ ਕਿਉਂ ਦੇਵਾਂ, ਤੂੰ ਆਪਣਾ ਜਿੱਥੇ ਮਰਜ਼ੀ ਬੈਠ। ਇਹਨਾਂ ਨੂੰ ਗਾਲੋ ਗਲਾਈ ਹੋ ਗਈ, ਦੋ ਮਹੀਨੇ ਦੀ ਗੱਲ ਹੈ ਜੀ। ਉਦੋਂ ਬਾਅਦ ਜੋ ਸਾਡੇ ਰਹਿਣ ਕਰਕੇ ਸਾਨੂੰ ਵੀ ਲੱਗ ਗਿਆ ਜੀ ਵਿੱਚ ਗਾਲਾਂ ਕੱਢਣ, ਕਹਿੰਦਾ ਜਿਨ੍ਹਾਂ ਦੇ ਨਾਲ ਰਹਿਣਾ ਉਹਨਾਂ ਨੂੰ ਵੀ ਦੇਖ ਲਾਂਗੇ, ਗਾਲਾਂ ਗੰਦੀਆਂ ਕੱਢਣ ਲੱਗ ਗਿਆ ਜੀ। ਚਲੋ ਅਸੀਂ ਫਿਰ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਸਾਲੇ ਦਾ ਇਹਦਾ ਖਾਧਾ ਪੀਤਾ ਹੁੰਦਾ, ਅਸੀਂ ਹੈਗੇ ਕੰਮ ਵਾਲੇ ਬੰਦੇ, ਅਸੀਂ ਕਿਉਂ ਲੜਨਾ ਇੱਕ ਨਹੀਂ। ਇਹਨੇ ਬਾਅਦ 'ਚ ਫੇਰ ਇਹ ਜਦ ਵੀ ਜਾਣਾ ਜੀ ਅੱਡੇ 'ਤੇ, ਉੱਥੇ ਗਾਲਾਂ ਕੱਢਣ ਲੱਗ ਜਾਂਦਾ ਜੀ ਗੰਦੀਆਂ ਗੰਦੀਆਂ। ਆਇਆ ਜੀ ਰਾਤ ਮੇਰਾ ਮੁੰਡਾ ਉੱਥੇ ਚੌਂਕ 'ਚ ਸੀਗਾ ਭੱਟੀਆਂ ਨਾਲ, ਉਹੀ ਮੁੰਡਾ ਸੀਗਾ ਨਾਲ, ਉੱਥੇ ਕਿਤੇ ਬਰਗਰ ਬੁਰਗਰ ਖਾਣ ਆਏ ਹੋਣੇ ਆ ਜੀ ਇਹ। ਉੱਥੇ ਪਹਿਲਾਂ ਤਾਂ ਇਹਨਾਂ ਨੇ ਟਾਕੀ ਮਾਰੀ ਇਹਦੇ ਗੱਡੀ ਦੀ ਵੀ ਇਹ ਵੀ ਆਪਣਾ ਚਲੋ ਥਾਣੇ ਜਾ ਕੇ ਨਿਬੇੜ ਲੈਂਦੇ ਹਾਂ ਜੋ ਵੀ ਹੈਗੀ, ਵੀ ਅਸੀਂ ਕਾਹਨੂੰ ਐਕਣ ਇਹਨਾਂ ਗਾਹ ਪਾਉਣਾ, ਵੀ ਇਹ ਤਾਂ ਇਹੋ ਜਿਹਾ ਗੰਦਾ ਬੰਦਾ ਜੀ। ਇਹਨੇ ਚਲੋ ਕਹਿੰਦੇ ਤੁਸੀਂ ਦਰਖਾਸਤ ਦੇ ਕੇ ਲਿਖ ਕੇ ਦਿਓ ਵੀ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਦੇਵਾਂਗੇ, ਜਿਵੇਂ ਵੀ ਹੋਊਗੀ, ਕੋਈ ਗੱਲ ਨਹੀਂ। ਉਹਨਾਂ ਸਾਡੀ ਸੁਣਵਾਈ ਕੀਤੀ ਜੇ ਵੀ ਬਣਦੀ ਹੈ। ਇਹ ਚਲੋ ਜੀ ਅਸੀਂ ਬਾਹਰ ਖੜ੍ਹੇ ਹਾਂ ਜੀ ਗੇਟ ਤੋਂ, ਇਹ ਆਇਆ, ਤਿੰਨ ਜਾਣੇ ਇਹਦੇ ਨਾਲ ਸੀਗੇ ਜੀ। ਅਤੇ ਇਹਨੇ ਆਉਂਦਿਆਂ ਸਾਰੇ ਗੱਡੀ ਲਾਈ ਦੂਈ ਅੰਦਰ, ਇੱਕ ਪਹਿਲਾਂ ਹੀ ਅੰਦਰੇ ਖੜ੍ਹੀ ਸੀਗੀ, ਤੋੜ ਕੇ ਆਪ ਗੱਡੀ ਕਹੀ ਜਾਂਦੇ ਇਹਨਾਂ ਨੇ ਤੋੜੀ, ਸਾਡੀ ਸਗੋਂ ਗੱਡੀ ਦੇਖ ਲਓ ਜਾ ਕੇ ਚਾਹੇ ਤੋੜੀ ਪਈ ਹੈ ਜੀ ਇਹਨੇ। ਉਹ ਤੋਂ ਬਾਅਦ ਇਹਨੇ ਗੱਡੀ ਦੂਈ ਅੰਦਰ ਲਾ ਕੇ ਕਿਰਪਾਨਾਂ ਕੱਢ ਕੇ ਲਿਆ ਕੇ ਗੱਡੀ ਦੀ ਲਿਆ ਕੇ ਕਿਰਪਾਨ, ਪਹਿਲਾਂ ਇਹਨੇ ਪਿਸਤੌਲ ਕੱਢਿਆ, ਪਿਸਤੌਲ ਤਾਂ ਫੇਰ ਰੱਖਦਾ ਇਹਨਾਂ ਨੇ ਪੁਲਿਸ ਵਾਲਿਆਂ ਨੇ ਦੇਖ ਕੇ ਕਿਰਪਾਨ ਕੱਢ ਕੇ ਲਿਆ ਕੇ ਤੁਹਾਨੂੰ ਵੀ ਕਹਿੰਦਾ ਮੈਂ ਦੇਖਦਾ ਗਾਲਾਂ ਗੰਦੀਆਂ ਗੰਦੀਆਂ ਲੱਗ ਗਏ, ਮੈਂ ਦੱਸ ਨਹੀਂ ਸਕਦਾ ਜੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ।
ਗੱਡੀ 'ਚ ਅਸਲਾ ਵੀ ਸੀ।
ਅਸੀਂ ਵੀ ਅੰਮ੍ਰਿਤਧਾਰੀ ਹਾਂ ਜੀ, ਅਸੀਂ ਵੀ ਐਸੇ ਲਫ਼ਜ਼ ਬੋਲ ਨਹੀਂ ਸਕਦੇ ਜੀ। ਜੇ ਅਸੀਂ ਅੰਮ੍ਰਿਤ ਛਕਿਆ ਹੋਇਆ ਅਸੀਂ ਇਹੋ ਜਿਹਾ ਗੰਦ ਨਹੀਂ ਬੋਲ ਸਕਦੇ ਇਹਦੇ ਅੱਗੇ।
ਥਾਣੇ ਦੇ ਅੰਦਰ ਹੁੰਦੀ ਹੈ ਇਹ ਘਟਨਾ ਸਾਰੀ ਜਾਂ ਕਿੱਦਾਂ?
ਇਹ ਗੇਟ ਤੋਂ ਬਾਹਰ ਹੁੰਦੀ ਹੈ ਜੀ। ਅੱਜ ਜੀ ਇਹ ਬਾਹਰਲੇ ਪਾਸੇ ਆ ਕੇ ਗੱਡੀ ਅੰਦਰ ਕਢਾਈ ਇਹਨੇ ਥਾਣੇ ਦੇ ਜੀ, ਕਿਰਪਾਨਾਂ ਲੈ ਕੇ ਆ ਗਏ ਤਿੰਨੇ ਜਣੇ ਜੀ, ਇੱਕ ਕੋ ਬਰਛਾ ਸੀਗਾ, ਦੋ ਕੋ ਕਿਰਪਾਨਾਂ ਸੀਗੀਆਂ ਜੀ। ਇਹ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ, ਕਿਰਪਾਨਾਂ ਮਾਰਨ ਲੱਗ ਗਏ ਸਾਡੇ ਆ ਕੇ ਜੀ। ਅਸਲਾ ਵੀ ਸੀ ਇਹਨਾਂ ਕੋਲ, ਪਿਸਤੌਲ ਸੀਗਾ ਜੀ। ਇਹਨੇ ਮੁੜ ਕੇ ਆ ਕੇ ਮੇਰੇ ਹੱਥ ਤੇ ਮਾਰੀ ਆ, ਇਹ ਪ- ਟਾਂਕੇ ਲਾਉਣੇ ਆ ਜੀ ਉਹਨੇ, ਡਾਕਟਰ ਸਾਹਿਬ ਆਏ ਨਹੀਂ ਹੈਗੇ, ਮੁੰਡੇ ਦੇ ਮਾਰੀ ਗਰਦਨ ਤੇ ਕਿਰਪਾਨ ਜੀ। ਜਿਹੜਾ ਦੂਆ ਮੁੰਡਾ ਜੀ ਉਹਦੀ ਬਾਂਹ ਤੇ ਵੱਜੀ ਹੈ ਜੀ, ਮੇਰਾ ਸਾਲੀ ਦਾ ਮੁੰਡਾ ਸੀਗਾ ਜੀ ਉੱਥੇ ਨਾਲ, ਸਾਡੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਸੀ। ਫਿਰ ਇਹ ਅੰਦਰ ਜਾ ਕੇ ਰੌਲਾ ਪਾਉਣ ਲੱਗ ਗਿਆ ਜੀ। ਫਿਰ ਉੱਥੇ ਅਸੀਂ ਵੀ ਥੋੜ੍ਹਾ ਜਿਹਾ ਇਹਦਾ ਹੱਥ ਹੌਲਾ ਕੀਤਾ ਜੀ ਉਸ ਟਾਈਮ।
ਤਿੰਨ ਦਾ ਤੁਸੀਂ ਨਾਮ ਲੈ ਰਹੇ ਹੋ, ਦੋ ਹੋਰ ਕਿਹੜੇ ਸੀਗੇ ਇਹਦੇ ਨਾਲ?
ਇੱਕ ਤਾਂ ਜੀ ਕਿਹੜੇ ਪਿੰਡ ਦਾ ਉਹ?
ਲੱਖੋਵਾਲ ਦਾ ਜੀ।
ਲੱਖੋਵਾਲ ਦਾ ਜੀ। ਇਹਦੇ ਨਾਲ ਪਤਾ
ਕੌਣ ਹੈ?
ਉਹ ਪਤਾ ਅਮਨ ਆਈ ਉਹਦਾ ਨਾਮ, ਅਮਨ।
ਨਹੀਂ ਇਹਦਾ ਆਮਣਾ ਆਮਣਾ ਨਾਂ ਆ ਜੀ, ਫੈਕਟਰੀ ਫੂਟਰੀ ਕੰਮ ਕਰਦਾ ਸੀਗਾ ਜੀ, ਉੱਥੋਂ ਵੀ ਕੱਢਿਆ ਹੋਇਆ ਜੀ।
ਉੱਥੋਂ ਵੀ ਕੱਢਤਾ ਸੀਗੇ ਬੈਟਰੀ।
ਉਹ ਨਾਲ ਜਿਹੇ ਜਿਹੇ ਆਪ ਨੇ ਉਹੋ ਜਿਹੇ ਉਹਨੇ ਨਾਲ ਰਲਾਏ ਹੋਏ ਆ ਜੀ।
ਤਿੰਨ ਚਾਰ ਜਾਣੇ ਲੈ ਕੇ ਫਿਰੀ ਜਾਂਦਾ ਜੀ।
ਤੀਜਾ ਕੌਣ ਆ?
ਇੱਕ ਹੀ ਆ, ਉਹ ਨਹੀਂ ਪਤਾ ਜੀ, ਉਹ ਅਣਪਛਾਤਾ ਜੀ।
ਤੀਜੇ ਦਾ ਨਹੀਂ, ਉਹ ਪਤਾ ਨਹੀਂ ਕਿਹੜਾ, ਇਹਨੇ ਮੂੰਹ ਬੰਨਿਆ ਹੋਇਆ ਸੀਗਾ ਜੀ, ਉਹ ਵੀ ਨਾਲ ਹੀ ਸੀਗਾ ਜੀ।
ਹਾਂ ਜੀ, ਤੇ ਮੂੰਹ ਬੰਨਿਆ ਹੋਇਆ ਜੀ ਉਹਦਾ।
ਜਾਣੀ ਇਹ ਤਿੰਨ ਹਾਂ ਬਾਣੇ ਦੇ ਜੀ।
ਹਾਂ ਜੀ, ਬਾਣੇ 'ਚ, ਬਾਣੇ 'ਚ ਜੀ, ਬਾਣੇ 'ਚ।
ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹੁਣ ਕਿੱਦਾਂ?
ਹਾਂ ਜੀ, ਹਾਂ।
ਹਾਂਜੀ ਹਾਂਜੀ, ਉਹ ਥਾਣੇ 'ਚ ਨੇ ਨਹੀਂ, ਥਾਣੇ ਵੜ ਗਏ ਸੀਗੇ। ਫਿਰ ਜਾ ਕੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ ਅੰਦਰੇ ਰੱਖ ਲਿਆ, ਕਹਿੰਦੇ ਤੁਸੀਂ ਬਾਹਰ ਨਾ ਨਿਕਲੋ, ਜਾਂ ਤੁਹਾਡੀ ਗਲਤੀ ਹੈ ਕਹਿੰਦੇ ਤੁਸੀਂ ਉਹਨਾਂ ਨੂੰ ਟਾਰਗੇਟ ਕਰਦੇ ਹੋ। ਉਹਨਾਂ ਨੇ ਸਾਡੇ ਨਾਲ ਬਹੁਤ ਜਾਣੀ ਅੱਠ ਦਸ ਜਾਣਿਆਂ ਨਾਲ ਖਿੱਚ ਧੂਹ ਕੀਤੀ ਜੀ ਉਹਨਾਂ ਨੇ।
ਤਿੰਨੇ ਜਣੇ ਗ੍ਰਿਫਤਾਰ ਹੋ ਗਏ ਜਾਂ ਇੱਕ ਹੋਇਆ ਕਿੱਦਾਂ?
ਉਹ ਤਿੰਨੇ ਨੇ ਜੀ ਉੱਥੇ। ਹਾਂਜੀ ਹਾਂਜੀ, ਉਹਨਾਂ ਨੇ ਭਰੋਸਾ ਦਿੱਤਾ ਜੀ, ਕਹਿੰਦੇ ਪੂਰਾ ਇਨਸਾਫ ਹੋਣਾ ਚਾਹੂ ਵੀ ਜੋ ਵੀ ਕਾਰਵਾਈ ਬਣੂਗੀ ਅਸੀਂ ਪੂਰੀ ਕਰਾਂਗੇ, ਜਿਹਦਾ ਕਸੂਰ ਹੋਊ ਦੋਸ਼ੀ ਨੂੰ ਅਸੀਂ ਜ਼ਰੂਰ ਉਹਨੂੰ ਸਜ਼ਾ ਦੇਵਾਂਗੇ।
ਪੁਲਿਸ ਦੇ ਨਾਲ ਗੱਲਬਾਤ ਹੋਈ ਤੁਹਾਡੀ, ਕੀ ਭਰੋਸਾ ਦਵਾਇਆ ਪੁਲਿਸ?
ਇਹ ਨਾ ਜੀ ਕੱਲ ਜਿਹੜਾ ਅਰਾਕ ਪੱਟੀਆਂ, ਤਖਰਾਂ ਵਗੈਰਾ ਜਿਹੜੇ, ਇਹ ਵੀ ਜਿਹੜੇ ਆ ਇੱਕ ਰਾਗ ਪੱਟੀਆਂ ਦਾ, ਇੱਕ ਜੱਸੋਵਾਲ ਦਾ ਹੈ। ਇਹਨਾਂ ਨੇ ਪਹਿਲਾਂ ਕੱਲ ਸ਼ਾਮੀ ਕਿਸੇ ਦੀ ਘਰੇ ਜਗ੍ਹਾ ਇੱਟਾਂ ਰੋੜੇ ਵਗੈਰਾ ਮਾਰੇ ਸੀ। ਉਹ ਤੋਂ ਬਾਅਦ ਦੂਜੀ ਧਿਰ ਦੇ ਇਹਦੇ ਇੱਟਾਂ ਰੋੜੇ ਮਾਰੇ ਆ। ਉਹ ਕੰਪਲੇਂਟ ਦੇਣ ਲਈ ਅੱਜ ਆਏ ਹੋਏ ਸੀ ਦੋਨੇ ਪਾਰਟੀਆਂ ਇੱਥੇ। ਜਦੋਂ ਕੰਪਲੇਂਟ ਦੇਣ ਥਾਣੇ ਦੇ ਬਾਹਰਲੇ ਪਾਸੇ ਇਹਨਾਂ ਨੇ ਜਿਹੜਾ ਇਹ ਨਿਹੰਗ ਸਿੰਘ ਆ, ਇਹਨੇ ਕਿਰਪਾਨ ਕੱਢ ਕੇ ਦੂਜਿਆਂ ਤੇ ਜਿਹੜਾ ਦੋ ਤਿੰਨ ਵਾਰ ਕੀਤੇ, ਜਿਹਦੇ ਨਾਲ ਮਨਦੀਪ ਸਿੰਘ ਦੇ ਤੇ ਜਗਰੂਪ ਸਿੰਘ ਦੇ ਆ ਜਗਰੂਪ ਸਿੰਘ, ਨਵਜੋਤ ਸਿੰਘ, ਇਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਹੈ ਕਮਲਜੀਤ ਤੇ ਤਜਿੰਦਰ ਤੇ ਪਰਵਿੰਦਰ, ਇਹਨਾਂ ਦੇ ਸੱਟਾਂ ਮਾਰੀਆਂ ਨੇ ਕਿਰਪਾਨਾਂ ਦੇ ਨਾਲ। ਜਿਹੜਾ ਸਖਤ ਧਾਰਾਵਾਂ ਦੇ ਤਹਿਤ ਅਸੀਂ ਜਿਹੜਾ ਹੈ ਜਾਨਲੇਵਾ ਹਮਲਾ, ਜਿਹਨੂੰ ਤਿੰਨ ਸੌ ਸੱਤ ਕਹਿੰਦੇ, ਇੱਕ ਸੌ ਨੌ ਵੀਨਸ ਹੈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨੂੰ, ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਹੱਥ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜਿਹੜਾ ਇਹੋ ਜਿਹਾ ਅਨਸਰ ਆ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨੱਥ ਪਾਵਾਂਗੇ।
ਇਹਨਾਂ ਕੋਲ ਪਿਸਟਲ ਵੀ ਮਿਲਿਆ ਜੀ ਕੋਈ? ਕਹਿੰਦੇ ਪਿਸਟਲ ਵਿੱਚੋਂ ਬਰਾਮਦ ਹੋਇਆ।
ਇਹਦੇ ਕੋਲ ਜਿਹੜਾ ਆਹੀ ਪਿਸਟਲ, ਏਅਰ ਪਿਸਟਲ ਆ, ਜਿਹੜਾ ਬਰਾਮਦ ਕੀਤਾ।
ਇਹ ਪਿਸਟਲ ਦੇ ਇਹ ਪਿਸਟਲ ਦੇ ਉੱਤੇ ਤੁਹਾਡੇ ਕੋਈ ਮਾਮਲਾ ਦਰਜ ਹੋਏਗਾ ਜੀ ਇਹਦੇ ਕੋਈ?
ਕੋਈ ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਤਿੰਨ ਸੌ ਸੱਤ ਦੇ ਨਾਲ ਉਹ ਉਹ ਮਾਮਲਾ ਦਰਜ ਹੈ ਤਿੰਨ ਸੌ ਸੱਤ ਦੇ ਵਿੱਚ।
ਇਹ ਤਾਂ ਕੋਈ ਪਹਿਲੇ ਮਾਮਲੇ ਦਰਜ ਨੇ ਜੀ ਇਹ ਤਾਂ?
ਉਹ ਅਜੇ ਤਫਤੀਸ਼ ਸਾਡੀ ਹੋਏਗਾ ਨਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ। ਤਾਂ ਅਜੇ ਹੁਣ ਦੀ ਇਹ ਘਟਨਾ ਹੈ।
ਕਾਰਨ ਕੀ ਹੈ ਜੀ ਲੜਾਈ ਦਾ ਇਹ?
ਕਾਰਨ ਇਹਦੇ ਕੋਲ ਇੱਕ ਨੌਕਰ ਸੀ ਜਿਹੜਾ।